MG
ਮੁੰਡੇ ਗਰੁੱਪ ਆ ਜੀ ਇਹ। ਮੁੰਡੇ ਗਰੁੱਪ।
ਵੱਲੋਂ ਪ੍ਰਸਤੁਤ ਹੈ।
ਭਾਰਸੋਂ ਨਾ?
ਭਾਰਸੋਂ ਤੇ ਬਾਈ।
ਬਾਕੀ ਬਾਈ ਰੈਲਾ ਬਹੁਤ ਚੱਲਦਾ ਕਹਿੰਦੇ, ਸੁਣਿਆ, ਚਲਾ ਕੇ ਦੇਖਣਾ ਜੀ।
ਬਾਈ ਗਾਹਾਂ।
ਨਾ ਨਾ, ਹਜੇ ਚੱਕ ਹੋਣਾ ਹੋਰ।
ਲੋ ਜੀ, ਨਾਲ ਭਾਈ ਸ਼ਾਰਟ ਪਹੁੰਚ ਗਈ
ਬਾਈ।
ਬਾਈ, ਮੈਂ ਹੀ ਲੈ ਜਾਊਂ ਘਰ ਨੂੰ ਟਰੈਕਟਰ ਨੂੰ, ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਚਲਾਉਣਾ ਇਹ।
ਮੈਂ ਤਾਂ ਲਿਆਤਾ ਬਾਈ।
ਤੁਸੀਂ ਹਿੱਲੇ ਵੇ ਛੋਟਿਆਂ ਪਰ, ਇਹ ਹੈਗੇ ਬੜੇ। ਜਗਦੀਪ, ਇਹ ਹਿੱਲੇ ਵੇ ਛੋਟਿਆਂ ਪਰ, 40 40 45 ਵਾਲੇ ਪਰ, ਇਹ 50 ਏ।
ਇਹ 50 ਏ ਬਾਈ।
ਫਰਕ ਆ ਬਸ, ਹੋਰ ਕਿਆ।
ਇਹ ਗੱਲ ਸਾਲੇ ਸਿਆਣੀ ਕਰਤੀ
ਜੀ ਬਾਈ, ਲਿਆਂਦਾ ਘਰਾਂ
ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਲਓ ਬਾਈ, ਲਿਖਾਤਾ ਮਾਲ ਫਾਰਮ, ਜਿਹਦਾ ਡਰ ਤਾਂ ਉਹੀ ਗੱਲ ਹੋ ਗਈ। ਵਧੀਆ। ਕਿਹੜੀ ਕੰਪਨੀ ਦਾ ਇਹ?
ਇਹ ਮੁੰਡੇ ਗਰੁੱਪ ਵਾਲਿਆਂ ਦਾ ਜੀ ਇਹ।
ਮੁੰਡੇ। ਵਧੀਆ ਬਾਈ, ਕਿੰਨਾ ਵੇਟ ਹੈ ਇਹਦਾ?
6 ਕੁਇੰਟਲ ਦਾ ਅੰਤਰ ਹੋ ਗਿਆ।
ਫਿਰ ਤਾਂ ਠੀਕ ਆ।
ਬਾਕੀ ਹੁਣ ਚਲਾਏ ਦਾ ਪਤਾ ਲੱਗੂਗਾ ਭਾਈ।
ਕਿੱਥੇ ਦਾ ਨਾ ਉਹ ਦੇਖ ਤੂੰ ਚਲਾਏ ਤਾਂ ਬਸ ਚਲਾ।
ਆ ਕਾਲਿਆਂ ਦਾ ਅੰਬ ਆ ਗਿਆ। ਹਾਂ। ਉਰੇ ਪਾਣੀ ਆਪਾਂ ਚੈਨ ਕਾਪੀ ਕਿਤੇ ਕਿਤੇ ਹੁਣ।
ਉੱਥੇ ਪਾ ਲਈ ਮੋਟੇ ਜਿਹੇ ਟਾਹਣੇ ਨੂੰ, ਇੱਥੇ ਨਾ ਪਾਈ।
ਨਾ ਗੱਡੀ ਆਪਾਂ ਗਾਹਾਂ ਲਿਜਾ ਕੇ ਉੱਪਰ ਚੜ੍ਹਾ ਗੱਡੀ। ਉਰੇ ਕਿਤੇ ਪਾ ਲੈਣੀ।
ਐ ਬੈਕ ਉਹਦੇ ਪਰ ਤੇ ਪਾ ਲੈਣਾ।
ਲਾਉਣ ਦੇ ਬੰਦੇ ਹਲੇ ਜਿੰਨੇ ਆਉਂਦੇ ਆ।
ਹੱਸ ਵੀ ਨਹੀਂ।
ਆਉਂਦੇ ਆ ਹਲੇ।
ਚਾਚਾ ਆ ਗਿਆ?
ਅੱਛਾ ਤਾਂ ਗਿਆ ਆ ਕੇ। ਹਾਂ। ਆ ਬਾਈ ਬਿੱਲ ਚੱਕ ਭਾਈ ਬਿੱਲ। ਇਹ ਪਿਆ ਭਾਈ ਆਪਾਂ ਨੂੰ 90,000 ਦਾ ਔਨ ਰੋਡ ਔਨ ਵੀ ਉਰੇ ਕਿਆ ਹੁੰਦਾ ਹੁਣ ਉਹ।
ਬਣੇ ਆਗ ਪੱਤੀ ਯਾਰ।
ਬਣੇ ਆਗ ਪੱਤੀ ਉਰੇ ਪਹੁੰਚਦਾ ਪਿਆ ਗਿਆ 90 ਦਾ।
ਠੀਕ ਆ। ਇੱਕ ਰੱਸਾ ਵੀ ਦਵਾ ਦੀ ਉਹਨਾਂ ਤੇ।
ਹਾਂ, ਗਲ
ਸਤਿ ਸ਼੍ਰੀ ਅਕਾਲ।
ਗਲ ਗਲ ਲੈਣ।
ਸਤਿ ਸ਼੍ਰੀ ਅਕਾਲ ਜੀ ਬਾਈ। ਬਾਕੀ ਬਾਈ ਅੱਜ ਪਹੁੰਚ ਗਿਆ ਰੂਟਾਵੀਟਰ MG
ਮੁੰਡੇ ਗਰੁੱਪ ਆ ਜੀ ਇਹ। ਮੁੰਡੇ ਗਰੁੱਪ।
ਵੱਲੋਂ ਪ੍ਰਸਤੁਤ ਹੈ।
ਭਾਰਸੋਂ ਨਾ?
ਭਾਰਸੋਂ ਤੇ ਬਾਈ।
ਭਾਰਸੋਂ। ਭਾਰਸੋਂ ਹੀ ਆ ਵੀਰ?
ਹਾਂਜੀ ਹਾਂ। ਭਾਰਸੋਂ ਦਾ ਨੰਬਰ ਹੈਗਾ 8556086813।
ਨੰਬਰ ਲਿਖਿਆ ਬਾਈ ਨੇ?
ਬਾਕੀ ਬਾਈ ਇਹਦੇ ਨਾਲ ਦਾ ਰੂਟਾਵੀਟਰ ਪਹਿਲਾਂ ਆਪਣੇ ਰਿਸ਼ਤੇਦਾਰਾਂ ਨੇ ਵੀ ਲਿਆ ਹੋਇਆ।
ਹਾਂ।
ਉਹਨਾਂ ਨੇ ਦੱਸਿਆ, ਕਹਿੰਦਾ ਬਾਈ ਰੂਟਾਵੀਟਰ ਵੀ ਚੱਲਦਾ ਬਹੁਤ ਵਧੀਆ।
ਹਾਂ। ਬਾਈ ਕੋਲ ਬਾਈ।
ਰੈਲਾ ਬਹੁਤ ਆ।
ਤੇ ਉਹਨੇ ਹੀ ਬਾਈ ਆਪਾਂ ਦੀ ਗੱਲ ਕਰਵਾਈ ਤੀ ਬਾਈ ਉਹਨਾਂ ਨਾਲ।
ਇਹ ਬਾਈ ਕਹਿੰਦਾ ਜਿਹੜਾ ਦੂਆ ਦਾ ਅਸੀਂ ਲਿਆ ਪਤਾ ਛੋਟਾ, ਕਿਹੜਾ ਪਹਿਲਾਂ ਆਪਾਂ?
ਕਿਹੜਾ?
ਰੂਟਾਵੀਟਰ ਕਿਹੜਾ ਦਾ ਪਹਿਲਾਂ ਆਪਾਂ?
ਗੁਰਬਾਜ।
ਗੁਰਬਾਜ ਵਾਲਿਆਂ ਦਾ। ਵੀ ਕਹਿੰਦੇ ਉਹਨਾਂ ਵੀ ਵਧੀਆ ਚੱਲਦਾ ਇਹ ਰੈਲਾ।
ਹਾਂ, ਰੈਲਾ ਚੱਲਦਾ ਕਹਿੰਦੇ ਉਹਦੇ ਤੇ ਵੀ।
ਬਾਕੀ ਬਾਈ ਰੈਲਾ ਬਹੁਤ ਚੱਲਦਾ ਕਹਿੰਦੇ, ਸੁਣਿਆ, ਚਲਾ ਕੇ ਦੇਖਣਾ ਜੇ।
ਕਰਨੀ ਯਾਰ।
735 ਮਗਰ ਪਾਉਣਾ ਪਹਿਲਾਂ। ਜਾਂ ਚੱਕ ਲਿਆ ਟਰੈਕਟਰ।
ਚੱਲਣਾ 735।
ਉਰੀ ਆਪਾਂ ਨੇ ਹੁਣ ਵਾਹ ਦੇਣਾ ਕੀਲਾ ਕਾਲੇ ਵਾਲਾ।
ਉਹ ਮੋ ਚੱਲ ਜਾਣਾ, ਹਲਕਾ ਹੈ ਵਾ।
ਕਾਲੇ ਵਾਲਾ ਕਾਹਦੇ ਪਾਉਂਗੇ ਜੀ, ਆਪਣਾ ਪਾਉਂਗੇ।
ਚੱਲ ਤੇਰੇ ਗਰਾਰੀਆਂ ਦੂਈਆਂ ਪਰ ਉਹਦੀ ਪੀਟੀਓ ਵਾਲੀਆਂ।
ਕੋਈ ਨਹੀਂ, ਚੱਕੇ ਤਾਂ ਸਹੀ, ਉਹਦਾ ਵੀ ਕਰ ਲੂੰਗਾ ਹੀਲਾ।
ਹੈਂ?
ਕਿੰਨਾ ਬਾਈ, ਕਿੰਨਾ ਵਜਣਾ ਬਾਈ ਇਹ 'ਚ?
6 ਕੁਇੰਟਲ ਹੋਊਗਾ ਜੀ।
6 ਕੁਇੰਟਲ ਤੱਕ ਵਜਣਾ ਬਾਈ।
ਚੱਕ ਲੈਣਾ।
ਠੀਕ ਹੈ ਵਜਣ ਤਾਂ। 7 ਫੁੱਟਾ 6 ਕੁਇੰਟਲ ਠੀਕ ਹੈ ਯਾਰ।
ਪਰ ਆਏ ਆ ਬਾਈ, ਸ਼ਕਤੀਮਾਨ ਨਾਲ ਬਹੁਤ ਰੌਲਾ।
ਬਾਈ ਇਹ ਸਿਰਫ ਮਾਲ ਫਾਰਮ ਵਾਹੂਗਾ ਜੀ ਤਾਂ।
ਹੁਣ ਨਹੀਂ,
ਮਾਲ ਫਾਰਮ ਬਾਈ, ਥੱਬ ਥੁੱਬ ਫਾਰਮ ਕੋਈ ਨਹੀਂਗਾ। ਥੱਬ ਦਾ ਛੁੱਟੀ ਹੈ ਜੀ।
ਹੁਣ ਥੱਲੇ ਲਿਖਾ ਦੇਣਾ ਵੀ ਥਾਪੜ ਦੂਰ ਰਹਿਣ।
ਥਾਪੜ ਦਾ ਊਂ ਵੀ ਨਹੀਂ ਲਵਾਉਂਦੇ। ਥਾਪੜਾਂ ਕੋਲ ਸਭ ਤੋਂ ਪਹਿਲਾਂ ਇੱਥੇ ਹੀ ਆਏ ਸਾਡੇ ਕੋਲੇ ਤਾਂ। ਬਾਈ ਜਾਓ ਚੁੱਪ ਕਰਕੇ।
ਸਾਨੂੰ ਕਿਹੜਾ ਪਤਾ ਤਾਂ ਬਾਈ।
ਹਾਂ।
ਇਹਨਾਂ ਨੇ ਦੱਸਿਆ।
ਸਾਨੂੰ ਤਾਂ ਪਤਾ ਹੀ ਤਾਂ।
ਅਸੀਂ ਤਾਂ ਬਾਈ, ਅਸੀਂ ਤਾਂ ਬਾਈ ਤੁਹਾਨੂੰ ਦੱਸਦੇ ਆ।
ਵੀ ਹੁੰਦਾ।
ਲਿਆਂਦਾ ਤਾਂ ਫਿਰ ਕਹਿੰਦੇ ਨਹੀਂ ਲਿਆਂਦਾ।
ਸਾਨੂੰ ਪਤਾ ਹੀ ਨਹੀਂ ਤਾਂ ਵੀ।
ਕਹਿੰਦੇ ਨਹੀਂ ਲਿਆਂਦਾ।
ਅਸੀਂ ਤਾਂ ਬਾਈ ਜੰਗਲ 'ਚ ਰਹਿੰਦੇ, ਜਿੰਗਾ ਲਾਲਾ ਹੂੰ, ਜਿੰਗਾ ਲਾਲਾ ਹੂੰ ਕਰਦੇ ਫਿਰੀ ਜਾਂਦੇ।
ਇਹ ਤਾਂ ਉਹ ਕਰਦੇ
ਇਹ ਰੂਟਾਵੀਟਰ ਲਿਆਏ, ਸਾਨੂੰ ਤਾਂ ਪਤਾ ਲੱਗਿਆ ਵੀ ਇੱਕਣਾ ਵਾਹ ਹੋ ਜਾਣੇ ਖੇਤ।
ਵੀ ਇਹ ਵੀ ਚੀਜ਼ ਹੈ।
ਦੱਸਿਆ ਹੀ ਇਹਨੇ ਵੀ ਐਂ ਵੀ ਖੇਤੀ ਹੋ ਜਾਂਦੀ, ਸਾਨੂੰ ਪਤਾ ਨਹੀਂ ਖੇਤੀ।
ਰੂਟਾਵੀਟਰ ਵਾਲੀ ਤਾਂ ਨਹੀਂ ਪਤਾ ਤੁਹਾਨੂੰ।
ਅਸੀਂ ਤਾਂ ਸ਼ਿਕਾਰ ਕਰਦੇ ਸੀ ਯਾਰ ਪਹਿਲਾਂ।
ਐ ਪੁੱਛ ਲੈ, ਇਕੱਠੇ ਕਰਕੇ ਪੁੱਛ ਲੈ ਵੀ ਸਭ ਤੋਂ ਪਹਿਲਾਂ ਪਿੰਡ 'ਚ ਰੂਟਾਵੀਟਰ ਲਿਆਂਦਾ ਕਿਹਨਾਂ ਨੇ ਤਾਂ?
ਇਹ ਦੱਸਿਆ ਸਾਨੂੰ।
ਕਿਹਨੂੰ?
ਚਾਈਨਾ ਵਾਲਾ ਰੂਟਾਵੀਟਰ ਦੇਖੇ?
ਹਾਂ।
ਲਾਪਰੀ ਦੇ ਨਹੀਂ, ਉਹ ਲਿਆਏ ਤੇ ਯਾਰ।
ਹਾਂ, ਫਿਰ ਲਾਪਰੀ ਨੂੰ, ਫਿਰ ਲਾਪਰੀ ਨਾਲ ਬਾਅਦ।
ਗੱਲ ਫਿਰ ਉਹੀ ਮਾਲ ਫਾਰਮ ਫੇਰ ਆ ਗਿਆ। ਗੱਲ ਤਾਂ ਫਿਰ ਮਾਲ ਫਾਰਮ ਪਰ ਆ ਗਈ।
ਤੂੰ ਤਾਂ ਫਿਰ ਥਾਪੜ ਫਾਰਮ ਪਰ ਵੀ ਆ ਗਈ, ਜਿਹੜਾ ਥਾਪੜ ਨੂੰ ਕਹਿੰਦੇ ਤੁਸੀਂ ਵਾਹੁਣਾ ਨਹੀਂ।
ਦੇਖੋ ਜੀ, ਗੱਲ ਮਾਲ ਫਾਰਮ ਦੀ ਹੁੰਦੀ ਆ।
ਉਹ ਗੱਲ ਛੱਡ ਤੂੰ ਬਾਈ, ਸ਼ਕਤੀਮਾਨ ਵਾਲਾ ਚਲਾ ਕੇ ਦੇਖਿਆ ਤਾਂ ਅੱਗੇ ਆਪਾਂ ਨੇ ਜਦ ਤੇਰੇ ਵਾਲਾ, ਹਨਾ, ਉਹ ਬਾਈ ਲੈਂਦਾ ਲੋਡ ਬਹੁਤ।
ਉਹ ਨਹੀਂ, ਉਹ ਅੜੀਅਲ ਜਿਹਾ ਘੋੜਾ ਬਹੁਤ। ਬਹੁਤ ਅੜੀ ਅੜੀ ਜੀ ਮਾਰਦਾ।
ਕਿਉਂਕਿ ਹੱਛ ਵੀਰ ਵਾਲਾ ਜਿੰਨਾ ਮੇਰਾ 7 ਫੁੱਟਾ ਜ਼ੋਰ ਲੈਂਦਾ, ਓਨਾ ਹੱਛ ਵੀਰ ਵਾਲਾ ਲੈਂਦਾ ਉਹਦਾ। ਉਦਾਂ ਮੈਂ ਹੱਛ ਵੀ ਚਲਾ ਕੇ ਨੀ ਦੇਖਿਆ ਤੇਰੇ ਵਾਲਾ, ਉਨਾ ਫਰਕ ਆ। ਬਾਕੀ ਹੁਣ ਅੱਜ ਇਹ ਦੇਖਦੇ ਆ ਨਵਾਂ।
ਮੈਨੂੰ ਐ ਲੱਗਦਾ ਵੀ ਇਹ ਗੱਲਾਂ ਨਾਲ ਤਾਂ ਨਹੀਂ ਉਤਰਨਾ।
ਕਿਹੜਾ? ਤਾਰੂਗੇ ਤਾਂ ਆਹ ਦੇ ਤਾਰ।
ਆ ਗਿਆ ਲੈ। ਉਹ ਆ ਗਿਆ ਤਾਰਨੇ ਵਾਲਾ।
ਦੇਖੋ ਜੀ, ਮਾਲਾਂ ਵਾਸਤੇ ਹੀ ਆ।
ਦੇਖੋ ਜੀ, ਸੂਝਵਾਨ ਬੰਦਾ ਬੁਲਾਇਆ।
ਬਾਬਾ ਮੈਂ ਅਸੀਂ ਤਾਂ ਮਾਲੇ ਪਾਉਂਗੇ ਬਸ।
ਝਰੀਟ ਨਹੀਂ ਆਉਣੀ ਚਾਹੀਦੀ। ਪੰਮੇ ਬਾਈ ਕਹਿ ਦੇ ਕਿ ਮਾਲੇ ਪਾਉਂਗੇ, ਕਹਿ ਦੇ ਯਾਰ।
ਬਾਈ, ਮੇਰੀ ਜੋ ਚੀਜ਼ ਨਹੀਂ, ਮੈਂ ਕਾਹਦੇ ਕਹਾਂ?
ਤੇਰੀ ਤੇਰਾ ਗੋਤ ਕਿਆ ਹੈ?
ਹੈ, ਤੇਰੀ ਉਹ ਚੀਜ਼ ਹੈ।
ਮਾਲ ਤਾਂ ਹੈਗਾ।
ਬਸ ਫਿਰ ਬਸ, ਉਹ ਮਾਲ ਫਾਰਮ
ਇਹ ਹੁੰਦੀ ਆ, ਇਹ ਵੋਟਾਂ ਕਰਕੇ ਨਹੀਂ ਕਹਿੰਦਾ ਕੁਛ।
ਹਾਂ ਜੀ, ਵੋਟ ਖਰਾਬ ਹੁੰਦੀ।
ਇਹਨੇ ਵੋਟਾਂ ਲੈਣੀਆਂ, ਸਰਪੰਚ ਦੀਆਂ ਵੋਟਾਂ ਲੈਣੀਆਂ ਭਾਈ।
ਫੜ, ਕੱਢ ਲੈ ਜੋ।
ਅੱਧੇ ਮਾਲਾਂ ਦੀ ਵੋਟਾਂ ਨਹੀਂ ਹੈਗੀਆਂ।
ਆਏਂ ਕੱਢ ਲੈ।
ਅਸੀਂ ਵੋਟਾਂ ਨਹੀਂ, ਤੇਰੀ ਵੋਟ।
ਕਿਹੜਾ ਵੋਟ ਬਣੀ
ਹੈਗੀ ਹੈ ਪਾਈ ਸੀ ਮੈਂ ਵੋਟ ਆਪਣੇ ਸਰਪੰਚ ਨੂੰ, ਪਿੰਡ ਵਾਲਾ ਜਿਹੜਾ ਬਣਿਆ।
ਤਾਂ ਹੀ ਨਹੀਂ ਕਰੀ।
ਤਾਂ ਹੀ ਤਾਂ ਫਿਰ ਮੈਂ ਕਹਿਣਾ ਵੀ ਤੁਹਾਡੀ ਵੋਟ ਹੀ ਨਹੀਂ ਹੈ।
ਕਰਤੀ ਵੋਟ ਖਰਾਬ। ਮੰਮਾ ਠੀਕ ਰਹੂਗਾ, ਹਾਂ, ਟੁੱਟਣਾ ਠੀਕ ਹੈ।
ਟੁੱਟਦਾ ਤਾਂ ਨਹੀਂ।
ਕਿਆ ਕਹਿ ਦੀ ਹੁਣ ਰੱਬ।
ਮੈਂ ਤਾਂ ਯਾਰ ਇਹਨੂੰ ਕਿਹਾ ਪੰਮੇ ਬਾਈ ਦੇਖੀ
ਉਹ ਨਹੀਂ, ਚੱਲ ਚੱਲ ਪਾ ਲਾ ਹੁਣ ਗਿਆ।
ਕਿਹੜਾ?
ਇਹ ਕਿੱਥੇ ਪੈਣਾ?
ਇਹ ਜ਼ਿਆਦਾ ਨਿੱਗਰ ਆ।
ਨਿੱਗਰ ਦਾ ਨੇੜੇ ਆ ਇਹ।
ਨੇੜੇ ਨੂੰ ਕਿਆ ਹੈ?
ਨੇੜੇ ਨੂੰ।
ਯਾਰ ਠੀਕ ਹੈ, ਇੱਕ ਮਿੰਟ, ਪਾ ਸਹੀ। ਦੇਖੀ ਜੋ ਮਾਈ, ਜੋ ਮਾਈ।
ਕਿਆ ਹੋ ਗਿਆ, ਤੂੰ ਤੋੜ।
ਝੁੱਟ ਤੇ ਮਾਰ ਕੇ ਕਿੰਨਾ ਕੁ ਕਿਹੜਾ ਇਹ?
ਇੱਦਾਂ ਤਾਂ ਹੈ ਨਹੀਂ।
ਤੇ ਬਾਅਦ ਵਿੱਚ ਦੇਖੀ ਜਾਊਗੀ।
ਤੂੰ ਕਿਲੋਆਂ ਚ ਆ, ਇਹ ਕੁਆਂਟਲਾਂ ਚ ਆ।
ਚੈਨ ਕੁੱਪੀ ਚੱਕ ਓਏ।
ਚੱਕੀ ਦਲਬੀਰ, ਚੈਨ ਕੁੱਪੀ ਫੜਾ ਦੇ।
ਆਹਾ ਬਾਬੇ, ਐਂ ਲੱਗ ਜਾਣਾ ਬਸ।
ਐਂ ਕਰੂੰਗੇ ਤੈਨੂੰ
ਤੂੰ ਵੀ ਤਾਂ ਚੱਲ ਸੰਗਲ ਕਿਹੜਾ ਚੱਕ ਕੇ ਲੈ ਕੇ ਆਇਆ? ਬੜੀ ਚੈਨ ਲਿਆਉਂਦਾ।
ਇਹੀ ਆ ਮੇਰੇ ਕੋਲ, ਚਾਹੀਦਾ ਹੁੰਦਾ ਉਹ ਦੂਆ।
ਹੁਣ ਉਹ ਦੂਈ ਵੀ ਟਾਈਟ ਕਰ।
ਬਸ ਠੀਕ ਆ, ਬਸ ਇੱਥੇ ਇਹਨੂੰ ਫਸਾ ਦੇਣ ਦੇ।
ਵਿੱਚ ਵਿੱਚ ਮਾਰ ਲਾ, ਗੁੰਡੀ ਪਾ ਵਿੱਚ ਮਾਰ।
ਇੱਕ ਗੱਠ ਹੋਰ ਦੇ ਦੇ, ਉੱਪਰ ਪਾ ਲਈ ਯਾਰ, ਇਹਨੂੰ ਇੱਕ ਗੱਠ ਹੋਰ ਦੇ ਦੇ।
ਆ ਇੱਥੇ ਆ।
ਹਾਂ, ਇੱਕ ਗੱਠ ਹੋਰ ਦੇ ਦੇ।
ਉੱਪਰੇ ਪਾ ਲਈ।
ਕਿਤੇ ਪਤਾ ਨਹੀਂ ਪੰਮੇ ਨੇ ਕਹੇ ਜੇ ਪ੍ਰੋਜੈਕਟ ਲਾਉਂਦੇ ਆ।
ਉੱਥੇ ਉੱਪਰ ਪਾ ਲਈ।
ਇੱਥੇ ਹੀ ਪਾ ਦੇਣਾ ਹੁਣ ਤਾਂ ਇਹ ਚ।
ਇਹ ਚ ਪਾ ਲਾ ਚਾਹੇ।
ਓ ਯਾਰ, ਉੱਪਰ ਪਾ ਦੇ ਤੂੰ।
ਲੈ ਫੜਾ ਯਾਰ।
ਮਰਜ਼ੀ ਪਾ ਲੈ ਯਾਰ।
ਬਾਈ, ਗੱਡੀ ਇੱਧਰ ਨੂੰ ਕਰਕੇ ਲਾ ਥੋੜੀ ਜਿਹੀ।
ਲੈ ਫੜ।
ਹਟ ਜਾ, ਪਾ ਲਾ, ਪਹਿਲਾਂ ਪਾ ਲਾ, ਫਿਰ ਲਵਾਣਾ ਗੱਡੀ ਬਾਈ ਤੇ ਵੀ ਯਾਰ।
ਯਾਰ, ਚੈਨ ਕੁੱਤੀ ਬੜੀ ਛੋਟੀ ਲੱਗਦੀ।
ਗੱਡੀ ਇੱਥੇ ਨੂੰ ਕਦੇ ਕਰਨੀ, ਸੰਗਲੇ ਅੱਗੇ ਨੂੰ ਕਰ ਲੈ।
ਨਹੀਂ ਨਹੀਂ, ਠੀਕ ਆ, ਠੀਕ ਆ ਵੀਰੇ, ਠੀਕ ਆ। ਤੂੰ ਪਾ ਸਹੀ, ਆਪੇ ਉੱਪਰ ਆਣਾ। ਹਾਂ।
ਠੀਕ ਆ।
ਪਾ ਤੂੰ ਪਾ, ਇਦਾਂ ਹੀ ਪਾ।
ਆਹ ਚੈਨ ਚੱਲਣੀ ਆ, ਆਹ ਚੈਨ ਚੱਲਣੀ ਆ।
ਬਰੀਕ ਦੀ
ਚੱਲਣੀ ਆ। ਆ ਜਾ ਦਲਵੀਰ ਉੱਪਰ ਨੂੰ।
ਸਿੱਧਾ ਦਾ ਕਰਕੇ ਲਾ ਲਾ ਪੈਣਾ।
ਹੈਂ? ਵੀਰ, ਇੱਥੇ ਲਿਆ ਚੈਨ ਦੇ ਗੱਭੇ ਦੇ।
ਤੂੰ ਪਾਸੇ ਹੋ ਜਾ।
ਜਿਹੜੇ ਹਿਸਾਬ ਨਾਲ ਤਾਂ ਗੱਠ ਪਾਈ ਆ, ਦੂਰੇ ਰਹੀ ਹੈ। ਆਓ ਫਿਰ।
ਮੈਂ ਗੱਠ ਨਹੀਂ ਗੱਠ ਦੀ ਗਰੰਟੀ।
ਲਓ ਬਾਈ, ਐਮਜੀ ਮੁੰਡੇ ਗਰੁੱਪ ਚ ਲਾਉਂਗਾ ਐਤਕੀ।
ਮੁੰਡੇ ਗਰੁੱਪ ਲਾ ਲਾ, ਮਾਲਾ ਗਰੁੱਪ, ਮਾਲਾ ਗਰੁੱਪ ਲਾ ਲਾ।
ਹਾਂ, ਮਾਲਾ ਗਰੁੱਪ ਲਾ।
Malkeet Bai ਗਰੁੱਪ ਲਾ ਲਾ।
ਹਾਂ, ਆਹ ਕੋਲ ਇੱਕ ਬਣਦਾ।
ਹੁਣ ਦੱਸ ਦੇ ਕਿੱਧਰ ਲਾਉਣਾ।
ਐਮ ਤੇ ਮਲਕੀਤ ਬਾਈ ਗਰੁੱਪ ਬਣ ਗਿਆ ਬਾਈ।
ਜੀ ਤੇ ਜੀ ਤੇ ਗੱਗਾ।
ਓਏ, ਦੱਸ ਦੇ ਕਿੰਨਾ ਕਰਨਾ ਬਾਈ।
ਮਲਕੀਤ ਗੱਗਾ ਤੋਂ ਹੀ ਬਣ ਗਏ ਭਾਈ।
ਚੱਲ ਚੱਲ।
ਛੁੱਟੀ ਹੈ।
ਜਿੰਗਾ ਲਾਲਾ ਹੂ।
ਚੱਲ ਬਾਹਰ।
ਅਸੀਂ ਇਹ ਜਿੰਗਾ ਲਾਲਾ ਹੂ।
ਹੁਣ ਪਿੰਨ ਵੀ ਇਹਦੇ ਚ ਪਾ ਲਵਾਂ ਬਾਈ?
ਆਦੇ ਪਿੰਨ ਆ ਪਾ।
ਇਹ ਨਹੀਂ ਪੈਣੀ ਹੈਗੀ, ਉੱਚੇ ਪਾ ਲਾ, ਦੋਹਾਂ ਚ ਪਾ ਲਾ।
ਕੱਟ ਦੇ ਲੈਂਦੇ ਨਾ।
ਹਾਂ, ਦੋਹਾਂ ਦਾ ਟਾਈਮ ਦੀ ਲਾ।
ਹਾਂ, ਕੱਟ ਲਾ ਮਾੜਾ ਜਿਹਾ ਉਹਨੂੰ। ਕਰੀ ਜਾ, ਕਰੀ ਜਾ।
ਆ ਲੈ ਹੋਰ ਕਰੀ ਆ।
ਮੈਂ ਕਿਹਾ ਤੂੰ ਪਾ ਲਿਆ ਬਾਬੇ।
ਇਹੀ ਪੈਣੀ ਭਾਜੀ, ਇਹਦੇ ਥੱਲੇ ਉਤਰਨਾ ਨੂੰ ਗੱਠਾਂ ਤੇ ਥੱਲੇ ਨਹੀਂ।
ਚੱਲ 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 ਚੱਲ।
ਹੁਣ ਦੱਸੋ ਕੌਣ ਕੌਣ ਜੰਗਲਾਂ ਚ ਆਇਆ ਹੋਇਆ?
ਇਹਨੂੰ ਥੱਲੇ ਨਹੀਂ ਉਤਰਨਾ ਹੈਗਾ ਜੇ ਤੁਹਾਨੂੰ ਗੱਠ ਦੇ ਦਿੱਤੀ।
ਕਿਤੇ ਫਿਰ ਸਿਰ ਤੇ ਵੱਜਦੀ ਆ।
ਬਾਈ, ਗਾਹਾਂ
ਨਾ ਨਾ, ਹਜੇ ਚੱਕ ਹੋਣਾ ਹੋਰ।
ਹੈਂ?
ਚੱਕ ਹੋਣਾ ਹੋਰ।
ਤਵੀ ਫਸ ਗਈ, ਤੁਸੀਂ ਘਮਾਉਂਦੇ ਕਾਤੇ ਨਹੀਂ?
ਚੱਕ ਉੱਪਰ ਪੈਣਾ।
ਕੌਣ ਕਰ ਲਾ ਵੀਰੇ ਯਾਰ, ਚੱਕ ਉੱਪਰ। ਚੱਕ ਤਵੀ।
ਮੈਂ ਕਿਹਾ ਦਲਵੀਰ ਆ ਜਾ ਯਾਰ ਉਰੇ ਨੂੰ, ਇੱਧਰ ਨੂੰ ਖਿੱਚ। ਹੁਣ ਇੱਧਰ ਲੱਗ
ਕਿਹੜਾ ਨਿਕਲਦੀ ਹੁਣ ਚਾਰੇ ਪਾਸੇ ਲੱਗ ਗਈ।
ਨਹੀਂ ਬਾਈ, ਕੁਝ ਨਹੀਂ ਹੋਣਾ, ਗਾਹਾਂ ਕਰ ਲੈ।
ਯਾਰ ਇਹ ਉਹ ਨਹੀਂ, ਉਹ ਸੁਣ।
ਗੱਡੀ ਗਾਹਾਂ ਕਰ ਲਾ, ਹੋ ਜਾਣਾ।
ਮਾੜਾ ਇੱਕ ਮਿੰਟ, ਉੱਪਰ ਚੱਕ ਲੈ।
ਗੱਡੀ ਤਾਂ ਹੁੰਦੀ ਲੰਘ ਜਾਣਾ।
ਮਾੜਾ ਜਿਹਾ ਉੱਪਰ ਚੱਕ ਲੈ ਜੀ, ਵਿੱਚ ਨਾ ਬਹੁਤਾ ਨਾ ਚੱਕੀ, ਮਾੜਾ ਜਿਹਾ ਚੱਕ ਲੈ।
ਤਵੀ ਨਿਕਲ
ਬਾਈ, ਪਿੱਛੇ ਹੋ ਜਾ ਮਾੜਾ ਜਿਹਾ।
ਦਲਵੀਰ ਆ ਯਾਰ ਮਾੜਾ ਜਿਹਾ। ਇਹ ਰੌਲਾ ਬਹੁਤ ਪਾਉਂਦਾ।
ਇਹਨੂੰ ਝੂਟਾ ਨਾ ਮਾਰਿਓ ਬਾਈ ਨਾਲੇ। ਟਾਹਣਾ ਹੈ, ਟਾਹਣਾ ਪੋਲਾ ਹੀ ਹੈ ਇਹ।
ਬਾ ਠੀਕ ਆ।
ਬਾਬਾ ਜੀ, ਕੱਢ ਲੈ ਗੱਡੀ ਤੂੰ।
ਖੜ ਜਾ ਯਾਰ, ਗੱਡੀ ਥੱਲੇ।
ਤੂੰ ਇੱਕ ਮਿੰਟ ਖੜ੍ਹ ਜਾ, ਇੱਕ ਮਿੰਟ।
ਓ ਵੀਰ, ਜਮਾ ਹੀ ਹੌਲੀ ਹੌਲੀ ਗੱਡੀ ਗਾਹਾਂ ਕਰਨੀ ਆ।
ਤੂੰ ਚੱਕੀ ਜਾ, ਤੂੰ ਚੱਕੀ ਜਾ ਮਾੜਾ ਜਿਹਾ।
ਹਜਵੀਰ, ਤੂੰ ਹੇਠਾਂ ਆ ਯਾਰ। ਆ ਜਾ ਥੱਲੇ, ਮਾਰ ਲਾ ਗੱਲ ਨੂੰ।
ਚੱਲ ਵੀਰੇ, ਹੌਲੀ ਹੌਲੀ ਚੱਕੀ, ਜਮਾ ਹੀ ਹੌਲੀ ਹੌਲੀ।
ਚੱਲ ਬਾਈ।
ਹੌਲੀ ਹੌਲੀ ਯਾਰ।
ਚੱਕ ਚੱਕ ਓਏ, ਥੋੜੀ ਚੱਕ, ਇੱਧਰ ਲੱਗ ਗਿਆ।
ਇਹ ਹੌਲੀ ਤਾਂ ਨਹੀਂ ਹੈ।
ਉਹ ਖੜ ਜਾ, ਗੁੱਛਾ ਬਣ ਗਿਆ।
ਚੱਕ ਲੈ, ਚੱਕ ਲੈ, ਚੱਕ ਲੈ, ਫਸਿਆ
ਉਹ ਗੁੱਛਾ ਬਣ ਗਿਆ, ਖੜ ਜਾ, ਗੱਠ ਬਣ ਗਈ।
ਚੱਲ।
ਚੱਲੀ ਚੱਲ, ਹੌਲੀ ਹੌਲੀ ਚੱਲ ਯਾਰ।
ਚੱਲ ਚੱਲ, ਜਿੰਗਾ ਲਾਲਾ।
ਹੌਲੀ ਹੌਲੀ ਚੱਲੀ, ਹੌਲੀ ਹੌਲੀ ਚੱਲ ਯਾਰ।
ਇਹ ਵੀ ਹੌਲੀ ਹੁੰਦੀ।
ਚੱਲ ਚੱਲ ਚੱਲ। ਚੱਲ ਚੱਲ। ਆ ਰੋਕ ਲੈ, ਰੋਕ ਲੈ। ਆ ਰੋਕ ਲੈ।
ਰੋਕਣਾ ਕਿਆ ਤੇ ਬਾਈ, ਪਿੱਛੇ ਕੱਢ ਲਗਾ ਹੁਣ।
ਤਾਰ ਦੇ, ਤਾਰ ਦੇ।
ਖੜਾ, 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 ਆਰਾਮ ਨਾਲ ਕੋਈ।
ਆ ਕਰ ਦੇ ਸਾਹਮਣੇ ਬਾਈ, ਦੂਰ ਰਹੀਂ। ਸਾਹਮਣੇ ਬਾਈ, ਦੂਰ ਰਹੀਂ।
ਮੈਂ ਕਹਿੰਦਾ ਇਹਦਾ ਮੂੰਹ ਐ ਘੁਮਾ ਲਓ।
ਘੁਮਾ ਦੇਣਾ, ਨਹੀਂ ਮੈਂ ਤਾਂ ਕਰ
ਬਾਈ, ਖੜ ਜਾ, ਤੋਰੀ ਨਾ, ਬੰਦ ਕਰ ਲੈ ਬਸ।
ਪੰਮੇ ਬਾਈ।
ਆਏ ਮੈਂ ਨਹੀਂ ਪਾਈ ਯਾਰ।
ਇੱਕ ਤਾਂ ਹੈ ਇੱਕ ਗੇੜੇ ਨੱਤੇ ਹੀ ਤੇ।
ਉਹ ਥੱਲੇ ਗੁੱਛਾ ਜਿਹਾ ਬਣ ਗਿਆ ਜਾ ਕੇ।
ਚੱਲ।
ਇੱਧਰ ਨੂੰ ਘੁਮਾ ਕੇ ਦਿਖਾਈਏ ਹੌਲੀ ਹੌਲੀ।
ਘੁਮਾਊਂਗਾ। ਚੱਲ ਤਾਂ
ਉਹਨੇ ਛੱਡ ਦੇ ਬਾਈ, ਤੂੰ ਟਾਈਮ ਛੱਡ ਦੇ।
ਉਹਦੇ ਵਿੱਚ ਵੱਜ ਨਹੀਂ ਮੈਨੂੰ ਲੱਗਦੀ। ਹੌਲੀ ਕਰ ਲਾ।
ਉਹ ਖੜਦੀ ਆ, ਵਜਨ ਦੱਬਦਾ ਉਹਨੂੰ।
ਛੱਡ ਦੇ ਤੂੰ, ਇਹ ਕਰਨਾ, ਇੱਕ ਬੰਦਾ ਕਰੋ ਯਾਰ। ਮੈਂ ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਉਹ ਇਹਦੇ ਵਿੱਚ ਵੱਜਣੀ ਜੇ ਮੈਂ ਛੱਡਤੀ ਅੱਗੇ।
ਯਾਰ, ਇੱਥੇ ਨਹੀਂ ਫਸਦੀ, ਇੱਧਰ ਲਿਆ।
ਤੂੰ ਇੱਧਰ ਆ।
ਛੱਡ ਦੇ ਬਾਬੂ, ਇੱਥੇ ਫਸਦੀ ਸੀ।
ਲੋ ਜੀ, ਨਾਲ ਭਾਈ ਸ਼ਾਰਟ ਪਹੁੰਚ ਗਈ।
ਬਾਈ।
ਸ਼ਾਵਟ ਚਾਰ ਬਲੇਡ।
ਚਾਰ ਬਲੇਡ ਦਿੱਤੇ ਬਾਈ ਨੇ, ਨਟ ਛੇ ਨਟ ਹੈ।
ਬਾਕੀ ਨਟ ਹੈ। ਛੇ ਨਟ ਆ ਤੇ ਇੱਕ ਸਮਾਂ ਹੋ ਰਿਹਾ ਬਾਈ।
ਆ ਬੈਗ ਆਏ।
ਦੋ ਬਾਈ ਬੈਗ ਭੇਜੇ ਬਾਈ ਨੇ ਸਪੈਸ਼ਲ।
ਅੱਠ ਨੌ ਪੈਨ ਆ।
ਡਾਇਰੀਆਂ ਵਿੱਚ ਪੈਨ ਆ ਮੁੰਡੇ ਗਰੁੱਪ ਵਾਲਿਆਂ ਦਾ।
ਛੱਲਾ ਵੀ ਹੈਗਾ ਬਾਈ? ਹਾਂ, ਛੱਲਾ ਦੇ ਦੇ ਲੈ ਇੱਕ।
ਨਾਲ ਛੱਲੇ ਵੀ ਆ।
ਬਾਈ ਇੱਕ ਦੇ ਦੇ ਬਾਈ, ਇੱਕ ਜਗਦੀਪ ਦੇ ਦੇ।
ਤਾਂ ਜਗਦੀਪ ਬਾਈ।
ਡਾਇਰੀ ਵੀ ਆ।
ਰੱਖ ਲੈ ਇੱਥੇ, ਕੋਈ ਨਹੀਂ। 8-9 ਤਾਂ ਆਹ ਚੱਕੀ ਫਿਰਦਾ ਛੱਲੇ।
ਨਾਲੇ ਇਹਦੇ ਪਾਏ ਪੇ ਦੇਖੀ, ਕਾਸੇ ਨੂੰ ਨਹੀਂ ਪਾਉਣਾ ਇਹਨੇ।
ਫਿਰ ਆਪਣੇ ਬੱਸ ਪਾਉਣੀ ਆ ਨਾ ਹੁਣ, ਫਿਰ ਤਾਂ ਕੰਮ ਆਉਣੀ ਆ। ਵੀ ਦੇ ਦੇ ਬੈਗ।
ਟਿਕਟਾਂ ਕੱਟਣ ਦੇ ਕੰਮ ਆਉਣੀ ਬਸ।
ਉਹ ਪਲਾ ਬਾਈ ਨੂੰ ਯਾਰ।
ਬਾਈ, ਆ ਜਿੱਪ ਕਿੱਧਰ ਨੂੰ ਆ? ਦੋ ਸਾਈਡ ਤੇ।
ਉਹ ਗੱਲਾਂ ਬਾਤਾਂ ਬਾਅਦ ਚ, ਪਹਿਲਾਂ ਹੈਲੋ ਹਜਵੀਰ। ਓ ਬਾਈ, ਬਾਈ ਨੂੰ ਪਾ ਯਾਰ।
ਪਾ, ਮੈਂ ਉਹੀ ਕਹਿੰਦਾ ਬਾਈ, ਬੈਠ ਆ ਇੱਧਰ ਨੂੰ। ਵੀਰ ਆਪ ਤਾਂ ਬੈਠ ਗਏ ਤੁਸੀਂ, ਬਾਈ ਕਿੱਥੇ ਬੈਠ ਗਏ?
ਸਾਰਾ ਮੰਜਾ ਭਰਿਆ ਹੋਇਆ ਬਾਈ, ਕਿਤੇ ਬਹਿ ਜਾਓ, ਹੈਂ।
ਬਾਈ, ਬਹੁਤ ਸੋਹਣਾ ਰੰਗ ਰੁੰਗ ਪੇਂਟ ਕਰਿਆ ਬਾਈ, ਪੇਂਟ ਗੱਲਬਾਤ ਐਂਡ।
ਬਾਈ ਠੀਕ ਆ ਨਾ ਜਗਦੀਪ, ਓਕੇ?
ਬਾਈ, ਇੱਕ ਬੈਗ ਮੇਰੇ ਵੱਲ ਛੱਡ ਦਿਓ, ਬਾਕੀਆਂ ਨਾਲ ਵੰਡ ਲਓ।
ਕੌਣ ਆ ਤੂੰ?
ਵੰਡ ਲਿਆ ਆਪਾਂ ਨੇ, ਇੱਕ ਤੂੰ ਲੈ ਇੱਕ ਮੈਂ ਬਸ।
ਕੌਣ ਆ ਤੂੰ?
ਕੋਈ ਲੜ ਪਿਆ ਨਹੀਂ।
ਲੜ ਨੂੰ ਕਿਆ ਹੈ?
ਜੀਪ ਸਾਡੀ ਨਿਕਲੀ ਉੱਥੇ ਜਾਂਦੇ 10।
ਮੁੰਡੇ ਗਰੁੱਪ।
ਮੁੰਡੇ ਗਰੁੱਪ।
ਉਹ ਲੈ ਜਾ ਤੂੰ।
ਸਾਡੇ ਤਾਂ ਸਮਾਨ ਉਹ ਹੀਰੇ ਤੇ
ਲਿਆਇਆ ਬਾਈ ਹੁਣ। ਬਾਕੀ ਆਪਾਂ ਨੇ ਇੱਕ ਅੱਧੇ ਦਿਨ ਮਾ ਬਾਈ ਤੁਹਾਨੂੰ ਦੱਸ ਦੇਣਾ ਵੀ ਕਿਵੇਂ ਗੱਲਬਾਤ।
ਕੱਲ ਨੂੰ ਚਲਾਣਾ ਜਾਂ ਪਰਸੋਂ?
ਆਪਾਂ ਨੇ ਚਲਾ ਦੇਣਾ, ਉਹਤੇ ਬਾਅਦ ਜੇ ਕਿਸੇ ਨੇ ਆਪਣੇ ਵੀਰ ਨੇ ਲੈਣਾ ਹੈ ਤਾਂ ਕੋਈ ਗੱਲ ਨਹੀਂ, ਬੁਕਿੰਗ ਸ਼ੁਰੂ ਕਰਾ ਦਾਂਗੇ ਤੁਹਾਡੀ।
ਗੰਨਾ ਵਾਹੁਣਾ ਆਪਾਂ ਕੱਲ।
ਗੱਡੀ ਪਿੱਛੇ ਕਰਾ ਕੇ।
ਨਹੀਂ,
ਇੱਕ ਵਾਰੀ ਬਸ ਚਲਾ ਕੇ
ਕੱਲ ਨੂੰ ਚਲਾ ਲਈਏ।
ਚਲਾ ਕੇ ਦੇਖ ਲਈਏ, ਸਾਨੂੰ ਫਿਰ ਐਗਜ਼ੈਕਟ ਰਿਵਿਊ ਆ ਜਾਊਗਾ ਵੀ ਕਿਆ ਚੀਜ਼ ਹੈ।
ਜਿਹਨੂੰ ਚਾਹੀਦਾ ਹੋਇਆ ਜ਼ਰੂਰ ਦੱਸਿਓ। ਉਹ ਤਵੀਆਂ ਕੇ ਵਾਹੁਣ ਲੱਗਿਆ ਹੋਇਆ, ਵਿਹਲਾ ਹੋ ਕੇ ਹਟਿਆ।
24 24 ਦਾ ਤਵੀਆਂ ਲੈ ਗਿਆ।
ਵਿਹਲਾ ਹੋ ਕੇ ਹਟਿਆ ਹੁਣ।
24 24 ਤਵੀਆਂ ਬੰਦਾ ਛੱਡਣ ਅੱਜ।
ਆਹੋ ਫੇਰ ਵਿਹਲਾ ਹੋ ਕੇ ਹਟਿਆ। ਉਹ ਦੇਖ, ਉਹ ਦੇਖ।
ਆ ਗਿਆ। ਉਹ ਲੈ।
ਕਰ ਉਹਨੂੰ ਉਰੇ ਨੂੰ ਫੋਨ, ਆ ਜਾ। ਉਹਦੇ ਕੋਲ ਫੋਨ ਨਹੀਂ ਹੋਣਾ।
ਉਹਦੇ ਕੋਲ ਫੋਨ ਨਹੀਂ ਹੈਗਾ।
ਉਹੀ ਗੱਲ ਹੋ ਗਈ।
ਉਰੇ ਦੇਖ।
ਉਹ ਬਾਈ, ਉਹ ਬੈਗ ਚੱਕ ਕੇ ਬਹਿ ਗਿਆ, ਤੂੰ ਰੱਖ ਦੇ, ਆਪ ਲਾ ਦੇ।
ਉਹ ਲੈ ਜੀ ਬੈਗ ਤੂੰ ਇੱਕ। ਉਹ ਲੈ ਜੀ ਬੈਗ ਇੱਕ, ਆ ਜਾ ਪਵਾ ਦੇ।
ਡਰਾਈਵਰ ਆਇਆ, ਮੈਂ ਵਿੱਚ ਆਉਣਾ।
ਬਾਈ, ਮੈਂ ਹੀ ਲੈ ਜਾਊਂ ਘਰ ਨੂੰ ਟਰੈਕਟਰ ਨੂੰ, ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ ਚਲਾਉਣਾ ਇਹ।
ਮੈਂ ਤਾਂ ਲਿਆਤਾ ਬਾਈ।
ਤੁਸੀਂ ਹਿੱਲੇ ਵੇ ਛੋਟਿਆਂ ਪਰ, ਇਹ ਹੈਗੇ ਬੜੇ। ਜਗਦੀਪ, ਇਹ ਹਿੱਲੇ ਵੇ ਛੋਟਿਆਂ ਪਰ, 40 40 45 ਵਾਲੇ ਪਰ, ਇਹ 50 ਏ।
ਇਹ 50 ਏ ਬਾਈ।
ਫਰਕ ਆ ਬਸ, ਹੋਰ ਕਿਆ।
ਇਹ ਗੱਲ ਸਾਲੇ ਸਿਆਣੀ ਕਰਤੀ ਅੱਗੇ ਨੇ।
ਕਰ ਮਾੜਾ ਜਿਹਾ ਅੱਗੇ। ਅੱਗੇ ਕਰ ਮਾੜਾ ਜਿਹਾ ਅੱਗੇ। ਥੋੜਾ ਉੱਪਰ ਚੱਕ, ਮਾੜਾ ਜਿਹਾ ਉੱਪਰ ਚੱਕ ਲੈ।
ਜੀ ਬਾਈ, ਲਿਆਂਦਾ ਘਰਾਂ। 14 ਜੀ, 14 ਤੇਲ। ਗੱਗਾ ਬਾਈ ਵੀ ਹੋਇਆ ਅੱਜ ਰੋਟਾਵੇਟਰ ਵਾਲਾ। ਹੌਲੀ ਹੌਲੀ ਬਣਦੀਆਂ ਬਾਈ ਚੀਜ਼ਾਂ। ਮੁੰਡੇ ਗਰੁੱਪ ਮਿਲਦਾ ਬਾਈ Rotavator 7 ਫੁੱਟਾ।
ਗੱਡੀ ਜਗ੍ਹਾ ਬਦਲਤੀ, ਦੂਜੀ ਸਾਈਡ ਕਰਤੀ, ਇਹੀ ਲਾ ਦੇ। ਰੋਟਾਵੇਟਰ ਲੱਗੂਗਾ ਜੀ। ਉਹਦੇ ਦੀ ਡੈਰੀ ਦਿੱਤੀ ਆ ਬਾਈਆਂ ਨੇ ਉਹਦੇ ਵਾਸਤੇ, ਜਿਹੜਾ ਲੈ ਕੇ ਗਿਆ ਘੰਟੇ ਘੱਟ ਹੋ ਗਏ।
ਪੱਤੀਆਂ ਦੀ ਗਾਰੰਟੀ, ਇਹਦੀ ਊਂ ਵੀ ਗਾਰੰਟੀ, ਕੋਈ ਚੱਕਰ ਹੈ। ਡੱਬਾ ਲਿਆਉਂਗਾ ਹੁਣ ਜਾਣਾ ਅਸੀਂ।
ਕਰਿਆ ਜਾਂਦਾ ਜੀ, ਮੂੰਹ ਤਾਂ ਮਿੱਠਾ ਸੀ, ਠੰਡੇ ਵਾਲੇ ਮਿੱਠਾ ਕਰਿਆ ਜਾਂਦਾ।
ਅਸੀਂ ਤਾਂ ਕਰਿਆ ਆਏ ਆਪਣਾ ਖਾ ਪੀ ਆ ਇੱਧਰ ਉਹ ਤਾਂ ਚੱਲੀ ਜਾ ਕਰਦੇ ਕੰਮ।
ਬਾਕੀ ਹੁਣ ਚਲਾ ਕੇ ਦੇਖੂਗੇ ਕੱਲ ਨੂੰ।
ਅੱਜੇ ਦਾ ਸ਼ਾਮ ਨੂੰ
ਉਹ ਰਹਿਣ ਦੇ,
ਕੱਲੂ ਕੱਲੂ
ਨਾ ਕੱਲ ਕਿਹਨੇ ਦੇਖੀ ਆ?
ਸੌ ਤੂੰ ਆਰਾਮ ਕਰ ਲਾ,
ਸੌਂਦਾ ਕਹਿੰਦਾ
ਅੱਜੇ ਚਲਾਉਣਾ
ਆਰਾਮ ਕਰ ਲਾ।
ਗੇਅਰ
ਬਾਬੇ,
ਲਿਆਉਂਦੇ ਬਾਈ ਤੇਰੀ ਸੁਰਮੇ ਨੂੰ।
ਪਾਸਾ ਵੀ ਬੜਾ ਇਹਦਾ।
ਹਾਂ, ਉਹ ਦੂਆ ਕੀ ਕਹਿੰਦਾ ਤਾਂ, ਕਹਿੰਦਾ ਨੌ ਨੂੰ ਵੀ ਇਹੀ ਲੱਗਦਾ, ਸਾਰਿਆਂ ਨੂੰ ਇਹੀ ਲਾਉਂਦੇ ਆ ਅਸੀਂ।
ਕਾਜੇ ਚਲਾਉਣਾ ਬਾਬੇ।
ਅੱਜੇ ਚਲਾ ਕੇ ਦੇਖੂਗੇ। ਬਾਕੀ ਬਾਈ ਦੇਖੋ ਹੁਣ ਕੱਲ ਤੱਕ ਸੀ, ਆਪਾਂ ਨੇ ਤਾਂ ਕੱਲ ਨੂੰ ਹੀ ਦੇਖ ਹੋਣਾ, ਆਪਾਂ ਨੇ ਤਾਂ ਚਲੇ ਜਾਣਾ। 2024 ਮਾਡਲ ਨਿਊ ਲਾਂਚ, ਮਾਲਾਂ ਦੇ ਏਰੀਏ 'ਚ ਪਹਿਲਾਂ ਆਇਆ ਇੱਧਰ ਰੋਪੜ ਏਰੀਏ 'ਚ ਨਾ। ਆਪਣੇ ਪਰ ਕਿਸੇ ਦੇ ਵੀ ਨਹੀਂ ਹੈਗਾ,
ਉੱਧਰ ਦਿਖਦੇ ਆ।
ਉੱਧਰ ਆ ਜੇ। ਹਾਂ,
ਉਹ ਕਿਆ ਜਸਵੰਤ ਦਾ ਬੇਕਾਰ ਚੀਜ਼ ਯਾਰ, ਆ ਦੇਖੀ ਮੈਂ ਦੇਖਦੀ ਆ
ਮੁੰਡੇ ਗਰੁੱਪ ਦੇਖੀ ਤੂੰ।
ਨਾ ਨਾ, ਵਧੀਆ ਚੱਲੂਗਾ ਰੂਟਾਵੇਟਰ ਉਹ ਚਲੋ।
ਮੁੰਡੇ ਗਰੁੱਪ Malkeet Bai group Gagga, Malkeet Gagga group,
ਹਾਂ, Malkeet Gagga.
MJ MG
Malkeet Gagga group.
ਉਹਨਾਂ ਕੋਲ ਇਹਦੇ ਨਾਲ ਦਾ ਹੀ ਆ, ਵਧੀਆ ਚੱਲਦਾ, ਤਾਂ ਹੀ ਤਾਂ ਲੈ ਕੇ ਆਏ ਆ ਯਾਰ।
Mahal farm ਆ ਬਾਲਿਓ ਫਾਰਮ ਭਾਈ।
ਹਾਂ,
ਉਹ ਵਧੀਆ ਚੱਲਦਾ।
ਜੇ ਮਹਲ ਬੇਫਾਰਮ ਹੈਗਾ ਤਾਂ ਹੀ ਸਵੇਰ ਦਾ ਵਾਹੁਣ ਲੱਗਿਆ ਰੈਡੀ।
ਹਾਂ,
ਓਏ ਆ ਵੀ ਕਿੰਨਾ ਘੈਂਟ ਕਰਿਆ ਪਿਆ, ਦੇਖੋ ਤੇਲ ਦੇਖਣ ਨੂੰ।
ਇੱਕ ਨਹੀਂ ਹੁੰਦਾ
ਹੁੰਦਾ ਹੀ ਆ।
ਨਹੀਂ, ਆਪਣੇ ਸਾਡਿਆਂ ਨੂੰ ਤਾਂ ਹੈ ਹੀ ਨਹੀਂ।
ਤੇ ਤੁਹਾਡੇ ਵਾਲਾ ਬੇਕਾਰ ਹੈ ਜਿਹੜਾ ਪਹਿਲਾਂ ਆਇਆ ਆਪੇ ਸੀਸਾ ਹੁੰਦਾ,
ਨਹੀਂ, ਸ਼ੀਸ਼ਾ ਲੱਗਿਆ ਪਿਆ ਪੰਮੇ ਬਾਈ, ਸਾਡਿਆਂ ਨੂੰ ਨਹੀਂ ਹੈਗਾ।
ਹੁੰਦਾ ਟੱਪ ਮੇਰੇ ਵਾਲੇ ਨੂੰ
ਇਹ ਨਟੇ ਹੁੰਦਾ ਇਦਾਂ ਦਾ।
ਹੈ।
ਹੈਗਾ।
ਨਵੇਂ ਜਾ ਆਉਣ ਲੱਗ ਗਏ।
ਨਵੀਂ ਤਕਨੀਕ ਆ।
ਚੱਲ ਦੇਖਦੇ ਆ ਹੁਣ ਫਿਰ ਚਲਾ ਕੇ ਇਹਨੂੰ ਵੀ ਕਿਆ ਕਹਿੰਦਾ।
ਹਾਂ ਚਲੋ,
ਚੱਲੀਏ ਬੈਂਕ ਨੇ ਆਪਾਂ,
ਸ਼ਾਮ ਸ਼ੂਮ ਨੂੰ। ਹਾਂ, ਚੱਲ ਬੈਂਕ ਜਾ ਕੇ ਆ ਜਾ।
ਮੈਂ ਕਿ ਚੱਲੇ ਆ ਭਾਈ ਲੋਨ ਕਰਾਉਣ ਚੱਲੇ।
ਇੱਕ ਵਧਾਈਆਂ ਹੋਰ,
ਜੇ ਹੋ ਗਿਆ ਵਧਾਈਆਂ ਹੋ ਜਾਊਗਾ, ਨਹੀਂ ਹੋਇਆ ਕੈਂਸਲ।
ਵਧਾਈਆਂ ਇੱਕ ਹੋਰ ਹੋ ਜਾਣੀਆਂ ਸਾਡੇ।
ਉਹਦਾ ਪਤਾ ਹੀ ਆ ਹੁਣ।
ਇਹਦਾ ਇਹ ਘੱਟ ਵੱਧ ਹੁੰਦਾ ਬਈ,
ਕਹਿੰਦਾ ਬਾਬੇ ਹਾਂ
ਆਈ ਹਾਂ, ਉੱਪਰ ਥੱਲੇ ਆਣੀ ਆ।
ਇਹ ਹੋਰ ਨਹੀਂ ਥੱਲੇ ਹੋਣਾ।
ਹੋਰ ਨਹੀਂ ਆ, ਲਾਸਟ ਆ ਇਹ।
ਨਹੀਂ ਹੋਰ ਫੁੱਲ ਆ,
ਤੇ ਥੱਲੇ ਲੱਗ ਗਈ ਨਾ ਜੀ ਹੁਣ, ਇਹ ਤੇ ਥੱਲੇ ਆ ਇਹ ਹੁਣ।
ਇਹਦਾ ਵੀ ਨਵੀਂ ਆ ਗਈ ਹਲੇ ਥੱਲੇ ਕਰੀ ਵੀ ਹੈ
ਇਹ ਜ਼ਿਆਦਾ ਹੈ ਸਮਾਂ।
ਇਹ ਚ ਪੈਣੀ ਆ, ਇਹ ਚ ਪੈਣੀ ਆ।
ਥੋੜੀ ਜਿਹੀ ਉੱਪਰ ਚੱਕ ਹੋਣੀ ਆ, ਫਿਰ ਲੱਗਣਾ ਇਹਨੇ ਸਾਈਡ ਵੱਢਣਾ ਇਹਨੂੰ। ਚੱਲ ਚੱਲੀ ਆਇਆ, ਜਗਦੀਪ ਡੀਕਦਾ ਕਰਕੇ।
ਚਲੋ ਫਿਰ।
ਚੱਲ ਚੱਲੀ ਆ ਜਾ।
ਹੋਣਾ ਉਹਨੇ ਹੋਣਾ ਅਰੇ ਸੂਦੀ ਵੱਜਣੀ ਤੇਰੀ ਥੋੜੀ ਵੱਜਣੀ।
ਰੀਸਾਂ ਮਾਰ ਜੰਨੂ। ਹਾਂ, ਮਾਰ ਲੱਗੀ ਵੀ ਰੀਸਾਂ ਇਹਦੀਆਂ। ਇਹ ਕੁੜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੈ
ਗੱਗੇ ਨੂੰ ਹੋ ਗਿਆ ਵਧਾਈਆਂ ਜੀ।
ਹਜੇ ਤੂੰ ਕਿੱਧਰ ਦਾ ਭਜਾਈਆਂ ਟਾਈਮ?
ਅੱਗੇ ਬਾਈ ਪਾਰਟੀ ਬਣਦੀ ਆ ਹੁਣ।
ਵਧਾਈਆਂ ਟਾਈਮ ਆ ਗਿਆ ਤਾਂ ਯਾਰ ਕਿਤੇ।
ਬਾਈ ਸ਼ਾਮ ਦਾ ਟਾਈਮ ਹੋਇਆ, ਗੱਗੇ ਵੱਲ ਹੈਗੀ ਪਾਰਟੀ।
ਦੱਸੋ ਕਿਆ ਖਾਣਾ?
ਜਿਹੜਾ ਕੋਈ ਮਰਜ਼ੀ ਖੜਾ, ਰੁਪਈਆ ਤੈਨੂੰ ਪਤਾ ਹੁਣ ਕਿੰਨੇ ਲੱਗੇ ਹੋਏ ਆ, ਹੁਣ ਤਾਂ ਬਣਦੀ ਆ।
ਹਾਲ ਦੀ ਘੜੀ ਦੀ ਚੱਪਲ ਨਹੀਂ ਸਾਡੇ ਕੋਲ।
90,000 ਰੁਪਏ ਮੇਰਾ ਲੱਗਿਆ, ਪਾਰਟੀ ਹੁਣ ਮੈਂ ਦਵਾਂ ਹੁਣ।
90,000 ਲਾਇਆ ਤਾਂ ਜੇ ਤਾਂ ਕਿਆ ਹੋ ਗਿਆ, ਜੇ 2 ਕਿਲੋ ਪਨੀਰ ਦੇ ਪਕੌੜੇ ਲਾਜੂ ਨਾਲ।
ਤਾਂ ਕਿਆ ਹੋ ਗਿਆ, ਚੱਲ ਹੋ ਨਹੀਂ ਹੋਇਆ।
ਕਿਆ ਹੋ ਗਿਆ ਫਿਰ?
ਹਾਂ, ਕੁਝ ਵੀ ਨਹੀਂ।
92 ਚ ਪੈ ਜੂ।
ਕੋਈ ਨਾ, 92 ਚ ਪੈ ਜੂ।
ਤਾਂ ਕਿਆ ਹੋ ਗਿਆ ਫਿਰ?
ਕੋਈ ਚੱਕਰ ਹੀ ਨਹੀਂ, ਹੱਦ ਹੋ ਗਈ।
ਹੱਦ ਹੋ ਗਈ ਸਾਲੀ।
ਪਰ ਅੱਜ ਨਹੀਂ ਖਾਣੇ, ਮੇਰੇ ਦਰਦ ਜਿਹਾ ਹੁੰਦਾ।
ਦਰਦ ਤੇਰੇ ਉਹਦੇ ਸਾਡਾ ਥੋੜਾ ਹੁੰਦਾ।
ਕੱਲ ਨੂੰ ਦੁਪਹਿਰ ਨੂੰ, ਦੁਪਹਿਰ ਨੂੰ। ਉਹ ਹੁਣ
ਫਰਕ ਫੜਨ ਲੱਗ ਜੀ।
ਕੱਲ ਨੂੰ ਦੇਖਾਂਗੇ।
ਉਹ ਸ਼ਾਮ, ਕੱਲ ਦੁਪਹਿਰ ਨੂੰ ਕਰਦੇ ਆ, ਦੁਪਹਿਰ ਨੂੰ।
ਦੁਪਹਿਰ ਦੀ ਗੱਲ ਏ।
ਹੁਣ ਰਾਤ ਨੂੰ ਨਹੀਂ।
ਮਨ ਤਾਂ ਹੁਣੀ ਕਰਦੇ, ਮੇਰੇ ਦੋ ਵੈਕਸੀਨਾਂ ਲੱਗੀਆਂ ਹੋਈਆਂ।
ਤੇਰਾ ਨਹੀਂ ਪਤਾ ਕੁਝ।
ਉਹ ਲੋਕ ਡਰੇ ਫਿਰ ਤਾਂ ਸਾਡੇ ਲੱਗੇ ਹੋਏ ਸਾਲੀਆਂ ਪੂਰੀਆਂ।
ਪਤਾ ਨਹੀਂ ਕੁਝ ਵੀ ਗਿਆ।
ਉਹ ਲੋਕ ਪਾਗਲ ਹੋਏ ਪਏ ਆ ਯਾਰ, ਮੈਂ ਤਾਂ ਕਹਿੰਦਾ।
ਪਹਿਲਾਂ ਲਵਾਉਣ ਨੂੰ ਪਾਗਲ ਰਹੇ।
ਪਹਿਲਾਂ ਲਵਾਉਣ ਨੂੰ ਪਾਗਲ ਰਹੇ, ਹੁਣ ਊਂ ਪਾਗਲ ਹੋਣੇ ਆ।
ਧੁੱਪਾਂ 'ਚ।
ਹੈਂ?
ਧੁੱਪਾਂ 'ਚ ਖੜੇ ਰਹੇ। ਬੈਂਕ ਵਾਲੇ ਬੈਂਕ 'ਚ ਜਾਣ ਦਿੰਦੇ।
ਲਾਈਨਾਂ 'ਚ।
ਵੈਕਸੀਨਾਂ ਲੱਗੀਆਂ ਹੋਈਆਂ ਤੁਹਾਡੇ ਕਿ ਨਹੀਂ?
ਮੋਦੀ ਕਹਿੰਦਾ ਮੈਂ ਦੇਸ਼ ਤੇ ਬੇਦਖਲ ਕਰ ਦੇਣਾ ਜਿਹਨੇ ਨਹੀਂ ਲਵਾਈ।
ਦੱਸੋ ਕਿਆ ਕਰੀਏ?
ਹੁਣ ਵੈਸੇ ਕਹੇ ਦੁਨੀਆ ਦੇ ਬੇਦਖਲ ਕਰਨੇ ਨੂੰ।
ਹੁਣ ਸਾਰੀ ਦੁਨੀਆ ਦੇ ਬੇਦਖਲ ਹੋ ਜਾਣਾ। ਕੁਛ ਨਹੀਂ ਹੈ ਚਾਚੇ ਯਾਰ।
ਹੈਂ?
ਹਾਂਜੀ। ਚਾਚੇ।
ਉਹ ਹਮਲਾ ਗਿਆ ਏ।
ਬਾਕੀ ਬਾਈ ਬਹੁਤ ਬਹੁਤ ਮੁਬਾਰਕਾਂ ਗੱਗੇ ਨੂੰ।
ਦੇਖੋ ਜੀ, ਮੈਨੂੰ ਮੁਬਾਰਕਾਂ ਹੋ ਗਈਆਂ। ਆਪਾਂ ਇਕੱਠੀ ਕਰਦੇ ਪਾਰਟੀ। ਅੱਜ ਗਏ ਤੇ ਭਾਈ ਲੋਨ ਕਰਾਉਣ।
ਹਾਂ।
ਜਿਹੜਾ ਆਪਣਾ ਲੇਜ਼ਰ ਕਾਰ ਲੈਣਾ ਆਪਾਂ ਨੇ।
ਕਿਆ ਕਹਿੰਦੇ ਫਿਰ?
ਗਏ ਉਹ 4 ਵਜੇ, ਕਹਿੰਦੇ ਤੋਰ ਤੇ ਵਾਪਸ।
ਯਾਰ, ਛੁੱਟੀ ਦੇ ਟਾਈਮ ਤੁਸੀਂ ਤੁਰੇ ਆ।
ਜਿਹੜੀ ਸਪੀਡ ਨਾਲ ਗਏ ਆ ਇਹ।
ਉਹੀ ਟਾਈਮ ਨਾਲ ਵਾਪਸ ਆ ਗਏ।
ਉਹ ਫਿਰ ਰੋਟਾਵੀਟਰ ਤਾਰ ਦੇ ਯਾਰ, ਲੇਟ ਹੋ ਗਏ। ਰੋਟਾਵੀਟਰ ਤਾਰ ਦੇ, ਲੇਟ ਹੋ ਗਏ।
ਉਹਦਾ ਫੋਨ 2 ਵਜੇ ਆਇਆ ਮੁੰਡੇ ਦਾ।
ਹਾਂ।
ਉਹ ਕਹਿੰਦਾ ਜਾ, ਕਹਿੰਦਾ ਤੇਰੇ ਕਾਗਜ਼ ਪੱਤਰ ਭੇਜਤੇ, ਕਹਿੰਦਾ ਜਾ ਕੇ ਬੈਂਕ ਵਾਲਿਆਂ ਨਾਲ ਗੱਲ ਕਰ ਲੈ।
ਫਿਰ ਤਾਰਿਆ ਕਿੱਥੇ?
ਰੋਟਾਵੀਟਰ?
ਪਤਾ ਹੀ ਨਹੀਂ, ਉਹ ਕਾਲੇ ਵਾਲੇ, ਜਿੱਥੇ ਮੈਂ ਤੁਹਾਨੂੰ ਦਿੱਤੀ ਲੋਕੇਸ਼ਨ।
ਅੱਛਾ, ਉੱਥੇ ਟਹਿਣੇ ਹੈਗੇ ਮੋਟੇ।
ਉਹਨੇ ਮੈਨੂੰ ਕਿਹਾ, ਕਹਿੰਦਾ ਫੋਟੋਆਂ ਲੈ ਜੀ, ਖਾਤਾ ਖੁਲਾ ਲਈ ਪਹਿਲਾਂ, ਮੈਨੂੰ ਸੁਣਿਆ ਨਹੀਂ।
ਹੁਣ ਕੱਲ ਨੂੰ ਜਾਉਂਗੇ ਫਿਰ ਦੁਬਾਰਾ ਸਾਜਰੇ?
ਕੱਲ ਨੂੰ ਕਹਿੰਦੇ ਸਵੇਰੇ ਆ ਜਿਓ।
ਪਹਿਲਾਂ ਖਾਤਾ ਖੁਲਾਉਂਗੇ, ਫਿਰ ਲੋਨ ਕਰਾਉਂਗੇ।
ਸੇਵਿੰਗ ਖਾਤਾ ਖੁੱਲਣਾ ਤੇ ਬਾਅਦ ਲੋਨ ਦਾ ਪ੍ਰੋਸੈਸ ਚੱਲਣਾ।
ਵਿਆਜ ਕਹਿੰਦਾ ਭਾਈ 9% ਵਿਆਜ ਆ।
ਚੱਲ ਕਿਤੇ ਨਹੀਂ।
3% ਦੀ ਕਹਿੰਦਾ ਮੈਂ ਮਾਫੀ ਆਣੀ ਬਾਅਦ ਚ, ਜੇ ਤੁਸੀਂ ਸਹੀ ਰਹੇ।
ਸਹੀ ਤਾਂ ਰਹਿਣਾ ਹੀ ਅਸੀਂ। ਦੱਸਦਾ ਸਹੀ ਰਹਿਣਾ।
ਦੱਸਦਾ ਵੀ ਇਹ ਕੰਮ ਵਧੀਆ ਲੱਗਿਆ ਮੈਨੂੰ, ਠੀਕ ਆ। 6% ਵਿਆਜ ਠੀਕ ਹੈ।
ਉਹ ਅਸੀਂ ਤਾਂ ਕਹਿੰਦੇ ਲਿਮਟ ਤੇ ਨਹੀਂ ਪਰ ਭੜਕੇ ਹੈਗੇ ਤਰੀਕ ਦੇ ਪਹਿਲਾਂ।
ਸਾਰੀ ਸਕੀਮ ਪੁੱਛੀ ਦੀ ਹੈ ਕਿ ਜੇ ਡਿਫਾਲਟਰ ਹੋ ਗਏ ਫੇਰ ਕਿਆ ਸਕੀਮ ਆ?
ਫਿਰ ਤਾਂ ਅਗਲੇ ਨੇ ਆ ਕੇ ਲੈਣਾ ਲੈਵਲ।
ਉਹਨਾਂ ਨੇ ਕੁਝ ਨਹੀਂ ਕਰਨਾ, ਉਹਨਾਂ ਨੇ ਤੇਰੇ ਬੈਂਕ ਮੇ ਫੋਟੋ ਲਾ ਦੇਣੀ ਵੀ ਬੰਦਾ ਡਿਫਾਲਟਰ ਹੈ। ਹਾਂ, ਤੇਰਾ ਨਾਂ ਬੋਲਣਾ ਸੁਰਖੀਆਂ 'ਚ।
ਹਾਂ, ਲੈਣ ਆ ਕੇ ਲੈ ਲੈ ਯਾਰ, ਚੀਜ਼ ਜਿਹੜੀ ਚੀਜ਼ ਦੇਣੀ ਆ ਉਹ ਲੈਣੀ ਆ ਕੇ।
ਭਾਈ।
ਚਾਚੇ,
ਕਰਜ਼ਾ, ਮੇਰੀ ਗੱਲ ਸੁਣ।
ਫੋਟੋ ਨਹੀਂ ਲੱਗਦੀ, ਪਰ
ਕੋਈ ਵੀ ਭਾਈ, ਭਾਈ ਮੇਰੀ ਗੱਲ ਸੁਣ ਲੈ।
ਓ ਯਾਰ, ਕਿੰਨੀ ਕੁ ਬਣਨੀ ਕਿਸ਼ਤ ਆਪਣੀ?
ਹੈਂ?
ਢਾਈ ਦਾ ਲੋਨ ਆ ਨਾ, ਢਾਈ ਦਾ ਲੋਨ ਆ।
50,000 ਰੁਪਏ ਕਿਸ਼ਤ ਬਣਨੀ ਹੈ।
35,000 ਰੁਪਏ ਦੇਣਾ ਪਹਿਲਾਂ ਕੈਸ਼। 2,85,000 ਦਾ ਸੌਦਾ ਹੋਇਆ।
ਚੱਲ ਠੀਕ ਹੈ।
7 ਫੁੱਟ ਆ ਨਾ?
ਹਾੜੀ ਸਾਉਣੀ ਕਰਾਉਣੀ ਸੀ।
ਹਾਂ, ਹਾੜੀ ਸਾਉਣੀ।
2 ਲੱਖ।
ਠੀਕ ਆ, ਆਪਣੀ ਕਿਹੜਾ ਇੱਥੇ ਤਨਖਾਹ ਹੁੰਦੀ, ਹਾੜੀ ਸਾਉਣੀ ਉਹ ਹੈ। ਹਾੜੀ ਸਾਉਣੀ ਲੋਟ ਆਉਂਦੀ ਹੈ।
45 ਖਣੀ 47,000 ਰੁਪਏ ਕਿਸ਼ਤ ਬਣਨੀ ਆ।
ਕਿਤੇ ਨਹੀਂ।
50,000 ਦੇ ਗੇੜ ਕਹਿੰਦਾ।
ਆਹੋ, ਇੰਨੀ ਕੁ ਬਣ ਜਾਣੀ, ਵਿੱਚ ਵਿਆਜ ਬੂਜ ਪਾ ਕੇ ਨਾ ਕਰੇ ਦੇਣੀ ਵੀ।
ਉਹ ਆਪਣੀ ਕਿਸ਼ਤ ਮੋੜੂਗਾ ਹੀ ਉਹ।
ਨਹੀਂ ਜੀ।
ਹੈ ਕਿ ਨਹੀਂ?
ਨਹੀਂ ਜੀ।
ਚਾਰ ਚਾਰ ਕਰੀਆਂ।
ਛੇ ਕਿਸ਼ਤਾਂ।
ਛੇ ਛੇ ਕਰੀਆਂ ਭਾਈ।
ਮੇਰੀ ਗੱਲ ਸੁਣ ਲੈ,
3 ਸਾਲ ਦਾ ਕਰਾਇਆ।
ਛੇ ਬਣਾਈਆਂ।
ਮੋੜੂਗਾ ਹੀ ਆਪਣੀ।
ਮੈਂ 3 ਸਾਲ ਦਾ
ਉਹ ਜੇ 19 21 ਹੋ ਗਈ, ਆਪਾਂ ਨੇ ਉਹ ਕਿਡਨੀ ਵੇਚ ਦੇਣੀ ਆਪਣੀ।
ਆ ਖੜੀ ਕਿਡਨੀ।
ਸਾਡੀ ਰਾਣੀ।
ਇਹ ਨਹੀਂ,
ਇਹ ਕਿਡਨੀ ਵੇਚਣੇ ਵਾਲੀ ਨਹੀਂ ਹੈਗੀ।
ਕਿਡਨੀ ਤਾਂ ਕੋਈ ਵੀ ਨਹੀਂ ਵੇਚਣੀ।
ਵੇਚਣੇ ਤਾਂ ਵੇਚੀ ਤਾਂ ਅਸੀਂ ਆ ਨਹੀਂ ਖੜੀ।
ਕਿਡਨੀ ਤਾਂ ਨਹੀਂ ਵੇਚੀ।
ਆ ਨਹੀਂ ਵੇਚੀ।
ਆ ਨਹੀਂ ਖੜੀ।
ਇਹ ਛੋਟੀ ਕਿਡਨੀ ਆ, ਉਹ ਕਿਡਨੀ ਬੜੀ।
ਇਹਦਾ ਦੂਆ ਇਹ ਸਾਲ ਫੇਫੜਾ, ਇਹਦਾ ਫੇਫੜਾ।
ਉਹ ਕਿਡਨੀ ਤਾਂ ਬਹੁਤ ਟੌਪ ਦੀ ਆ, ਲਾਹੇਮੰਦ ਆ ਉਹ।
ਉਹ ਹਜੇ ਉਹ ਤਾਂ ਉੱਪਰ ਹੀ ਲਾਦੀ, ਤਾਂ ਫੱਟਾ ਖੋਲਤਾ।
ਫੱਟਾ, ਮੇਰੀ ਗੱਲ ਸੁਣ ਲੈ ਹੁਣ। ਟੌਰ ਨਾਲ ਗੱਡੀ ਆਪਣੀ ਹੁਣ ਆਹ ਧਵਾ ਕੇ ਲਿਆਉਣਾ, ਅੰਦਰ ਲਾ ਤੱਕਣੀ ਅੰਦਰ।
ਕਿਆ ਖਰਚਾ, ਹੋਰ ਕਿਆ, ਵਧੀਆ ਚੀਜ਼ ਹੈ ਯਾਰ।
ਤੁਹਾਨੂੰ ਨਹੀਂ ਫਿਰੀ ਜਾਂਦੇ ਤੇ ਤੁਸੀਂ ਥ੍ਰੈਸ਼ਰ ਵਾਲਿਆਂ ਦੇ ਮਗਰ। ਬਾਈ ਆਉਂਦਾ 2 ਘੰਟੇ ਤੱਕ ਆਉਂਦਾ ਤੇ ਜਦ ਫੋਨ ਕਰਦੇ, ਜਦ ਉੱਤੇ ਪਹਿਲਾਂ ਖੜਾ ਹੁੰਦਾ 10 ਮਿੰਟ ਖੇਤ ਦਾ। ਕਹਿੰਦੇ ਨਹੀਂ ਖੜਾ ਹੁੰਦਾ।
ਭਈਏ ਕਹਿੰਦੇ ਤੂੰ ਜਾ ਗਿਆ ਥ੍ਰੈਸ਼ਰ ਵਾਲਾ, ਵਿਹਲਾ ਹੀ ਹੈ।
ਕਈ ਵਾਰ ਤਾਂ ਹੀ ਫੋਨ ਕਰਦੇ ਆ, ਆਇਓ ਕੱਢ ਲਓ ਯਾਰ, ਅਸੀਂ ਆਏ ਹੋਣੀ ਆ।
ਆਪਾਂ ਨੇ ਕਿਰਾਏ ਖਾਤਰ ਲਿਆ, ਸ਼ੌਂਕ ਨੂੰ ਲਿਆ ਹੋਇਆ।
ਆਪਣੇ ਕੱਢਣੇ ਨੂੰ।
ਦੇਖੋ ਜੀ।
ਆਪਣੀ ਕੱਢਦੇ ਆ ਆੜਦੇ ਥੋੜੇ ਥੋੜੇ, ਆਪਣੇ ਯਾਰ ਦੋਸਤਾਂ ਦੀ ਕੱਢਦੇ ਆ, ਬਸ ਠੀਕ ਹੈ।
ਯਾਰ ਦੋਸਤ ਕਿਹੜੇ?
ਆ ਦੋਸਤ ਕਿਹੜੇ ਹੋ ਗਏ?
ਆ ਬੈਠਾ ਦੋਸਤ, ਆ ਬੈਠਾ।
ਆਰ ਦੋਸਤ, ਆਰ ਉਹ ਲਾ ਦੇ ਆਰ।
ਆਰੀ ਆ ਤੂੰ, ਆਰੀ ਬਾਈ, ਤੈਨੂੰ ਆਰੀ ਕਹਿਤਾ ਮੈਂ ਤੇਰਾ ਦੋਸਤ ਕਿਹਾ, ਤੈਨੂੰ ਆਰ ਲਾਈ, ਆਰ ਆਏ। ਉਹ ਪਤਾ ਆਰ ਕਿਆ ਹੁੰਦੀ ਆਰ? ਆ ਤੈਨੂੰ ਆ ਕਿਹਾ ਵੀ ਤੂੰ ਆ ਏ।
ਖਿਚਕੂ, ਓ ਖਿਚਕੂ।
ਭਾਈ ਦੇ ਹੁਣ ਤਿਆਰੀ ਆ ਮੱਛਰ ਦੀ ਦੰਦੀਆਂ ਵੱਢਣੀਆਂ ਹੁਣ। ਮੱਛਰ ਲੱਗ ਗਿਆ।
ਆਦੀ, ਆਦੀ, ਆਦੀ। ਦੰਦ ਲੱਗ ਗਈ ਜੀ ਕੱਢਣ ਮੈਨੂੰ ਲੱਗਦਾ। ਹੈਂ? ਤਾਂ ਹੀ ਚੀਚੀਆਂ ਲਾਂਦੀ ਆ।
ਇਹ ਚੀਚੀਆਂ ਬਹੁਤ ਤੰਗ ਕਰਦੀ ਮੈਨੂੰ। ਤੁਰਨ ਨਹੀਂ ਦਿੰਦੀ ਆਲੇ ਦੁਆਲੇ।
ਤੇਰਾ ਮੈਂ ਤਾਂ ਭਾਈ ਰਿਸ਼ਤੇਦਾਰੀ ਮੈਨੂੰ ਲੱਗ ਗਿਆ, ਨਹੀਂ ਤਾਂ ਮੈਂ ਤਾਂ ਇੱਥੇ ਹੀ ਹੋਣਾ ਤਾ।
ਅਸੀਂ ਫਿਰ ਉਹ ਉੱਥੇ ਤਾਰੇ ਅੰਬ ਪਰ ਕੱਲ ਚਾਚੇ।
ਨਹੀਂ ਤਾਂ ਲੱਡੂ ਖਿਲਾਇਆ।
ਕੱਲ੍ਹ ਨੂੰ ਚਲਾਉਣਾ। ਕੱਲ੍ਹ ਨੂੰ ਚਲਾਉਣਾ।
ਲੱਡੂ ਤਾਂ ਖਿਲਾਉਣਾ ਹਲੇ।
ਖਿਲਾਉਣਾ।
ਉਹ ਬੰਦੇ ਇੱਦਾਂ ਬੁਰੇ ਤੇ ਹੁਣ ਕਿਆ ਕਰਦੇ?
ਸਮੋਸੇ ਆ ਠੰਡੇ ਤਾਂ ਉੱਥੇ ਵੀ ਚੱਲ ਲਏ।
ਹਾਂ।
ਮੈਂ ਲੱਡੂ ਹੋਰੀ ਚੱਲੇ ਹਲੇ।
ਲੱਡੂ ਰਹਿ ਗਏ।
ਅਸੀਂ ਕਿਹਾ
ਲੱਡੂ ਹੁਣ ਜਿਹਦੇ ਬਾਹਰ ਲੱਗੂ ਉੱਥੇ ਚਲਾ ਦੂੰਗੇ।
ਕੱਲ੍ਹ ਨੂੰ ਬਾਹਣਾ ਸਵੇਰੇ।
ਲੱਡੂ
ਬਾਬੇ ਲੱਡੂ ਚਲਾ ਦੂੰਗੇ।
ਕੱਲ੍ਹ ਲੱਡੂ ਮੱਥਾ ਟੇਕਣ ਇੱਕ ਵਾਰ।
ਨਾਲੇ ਪਕੌੜੇ, ਨਾਲੇ ਪਨੀਰ ਵਾਲੇ।
ਨਾਲੇ ਜੇ ਵਧੀਆ ਚੱਲੇ ਪਨੀਰ ਪਕੌੜੇ।
ਵਧੀਆ
ਕੱਲ੍ਹ ਨੂੰ, ਹਾਂ, ਕੱਲ੍ਹ ਨੂੰ ਹਾਜ਼ਰੀ ਤੇ।
ਨਹੀਂ, ਦੇਖੋ, ਪਤਾ ਗੱਲ ਕਿਆ, ਨਿਊ ਚੀਜ਼ ਆ, ਆਪਾਂ ਵੀ ਥੋੜੇ ਚਲਾ ਕੇ ਦੇਖਣੀ ਆ।
ਨਾ, ਨਾ।
ਜੇ ਵਧੀਆ ਹੋਈ ਸਾਨੂੰ ਅਸੀਂ ਤਾਂ ਦੱਸ ਦੇਣਾ ਭਾਈ ਕਿਹੀ
ਉਹ ਬਾਈ ਚੀਜ਼ ਦਾ ਐਂਗਲ ਹੀ ਦੱਸ ਦਿੰਦਾ ਵੀ ਕਿਹੋ ਜੀ ਹੈ।
ਨਾ, ਬਣਤਰ ਤਾਂ ਦੱਸਦੀ ਚੀਜ਼ ਦੀ। ਬਣਤਰ ਵਧੀਆ।
ਜੀ ਦੇਖੀ ਬਾਈ ਦੀ।
ਲੈ ਲੈ।
ਰੀਲ ਦੇ ਇੰਸਟਾ ਬਹੁਤ ਐਕਟਿਵ ਆ ਇਹ। ਰੀਲ ਦੇਖ ਲੈਂਦਾ।
ਯਾਰ, ਮੈਂ ਰੀਲ ਬਣਾਈ ਤੀ, ਮੇਰੀ ਰੀਲ ਡਿਲੀਟ ਹੋ ਗਈ। ਤਾਂ ਮੈਨੂੰ ਉਹ ਨਹੀਂ ਕਰੀ ਹੈਗੀ ਫਿਰ ਮੈਂਸ਼ਨ।
ਨਹੀਂ, ਤੈਨੂੰ ਨਹੀਂ ਕਰੀ।
ਕਲੈਪ ਨਹੀਂ।
ਮਲਕੀਤ ਸਿੰਘ ਨੂੰ ਕਰੀ ਵੀ ਆ।
ਅੱਛਾ, ਫਿਰ ਮੈਨੂੰ ਕਲੈਪ ਹੋ ਲਈ ਆ ਦੇ।
ਠੀਕ ਹੈ।
ਬਾਕੀ ਕੱਲ੍ਹ ਨੂੰ ਆ ਜੀਂ ਸਵੇਰੇ ਫਿਰ।
ਠੀਕ ਹੈ ਯਾਰ, ਮੇਰੀ ਗੱਲ ਹੈਂ?
ਕੱਲ੍ਹ ਸਵੇਰੇ ਤੂੰ ਆ ਜੀਂ।
ਕੌਣ?
ਚਲਾਉਣ ਨੂੰ।
ਮੈਂ ਆ ਜਾਊਂਗਾ।
ਹੋਰ ਕਿਆ। ਨਾਲੇ ਦੇਖ ਲਈਂ ਝੱਟ।
ਦੇਖ ਲੂੰਗੇ।
ਇਹਦੇ ਬਾਪੂ ਬਹੁਤ ਖੁਸ਼ ਤਾ ਅੱਜ।
ਮੁੰਡੇ ਗਰੁੱਪ।
ਖੁਸ਼ ਹੋਣਾ ਨਹੀਂ ਯਾਰ, ਇਹਦਾ ਸਮਾਨ ਕੋਈ ਵੀ ਚੀਜ਼ ਘਰ ਆਉਣੀ ਆਪਣੇ ਨਵੀਂ, ਖੁਸ਼ ਤਾਂ ਹੋਣਾ ਹੀ ਹੈ।
ਬਾਪੂ ਕਹਿੰਦਾ ਲਿਮਟ ਚੋਂ ਪੈਸੇ ਕਢਾ ਕੇ ਲਿਆ। ਹੋ ਗਿਆ, ਕੁਛ ਨਹੀਂ ਹੋ ਗਿਆ ਹਲੇ।
ਉਹ ਚੱਲ ਅੱਗੇ ਤਾਂ ਆਈ ਚਲਾਈ ਚੱਲੀ ਜਾਇਆ ਕਰਦੀਆਂ।
ਲਿਮਟਾਂ ਬਣੀਆਂ ਕਾਹਦੇ ਵਾਸਤੇ ਇਹ ਚੀਜ਼ਾਂ?
ਲਿਮਟ, ਮੇਰੀ ਗੱਲ ਸੁਣ ਲੈ, ਮੈਂ ਉਹੀ ਕਹਿਣ ਲੱਗਾ।
ਨਵੀਂ ਪੁਰਾਣੀ ਰੱਖੋ ਉਹਨੂੰ ਬਸ।
ਲਿਮਟ ਕੋਈ ਮਾੜੀ ਚੀਜ਼ ਨਹੀਂ, ਜਿਹੜੇ ਬੰਦੇ ਨੇ ਕੰਮ ਲੈਣਾ ਸਹੀ ਚੱਲਣਾ ਨਾ, ਤਾਰਨੀ ਵੀ ਟਾਈਮ ਨਾਲ, ਲਿਮਟ ਬਹੁਤ ਵਧੀਆ ਚੀਜ਼ ਹੈ ਜੀ।
ਉਹ ਹੁਣ ਲਿਮਟ ਕਢਾ ਕੇ ਲੈ ਲਿਆ ਮੰਨ ਲਾ।
ਨਾਲੇ ਨਾਲੇ ਇਹ ਜਿਹਨੂੰ ਫਿਕਰ ਰਹਿੰਦਾ ਵੀ ਸਾਲੀ ਤਾਰਨੀ ਵੀ ਹੈ।
ਹੌਲੀ ਹੌਲੀ ਤਾਰ ਦੂੰਗੇ। ਹੋਰ ਕੀ। ਹੈ ਕਿ ਨਹੀਂ? ਗੱਲ ਆ, ਫਿਕਰ ਰਹਿੰਦਾ।
ਹਾਂ।
ਉਹ ਤਾਂ ਹੁੰਦਾ ਹੀ ਆ, ਹੁਣ ਜੇ ਆਪਾਂ ਪੈਸਾ ਚੱਕਿਆ ਪਾਉਂਗਾ, ਆਪਾਂ ਨੂੰ ਹੁੰਦਾ ਕੱਲ੍ਹ ਨੂੰ ਬੈਂਕ ਵਾਲਾ ਗੇਟ ਮੂਹਰੇ ਨਾ ਆ ਕੇ ਖੜ ਜਾਵੇ।
ਫਿਕਰ ਹੁੰਦਾ ਵੀ ਹਾਂ, ਵੀ
ਆਪਣੀ ਬਾਈ ਟਾਈਮ ਨਾਲ।
ਜਿਹੜਾ ਬੱਚਾ ਦਾਬੂ ਹੋਊਗਾ, ਉਹ ਐਨ ਤੇਜ਼ ਚੱਲੂਗਾ।
ਹਾਂ,
ਜਿਹੜਾ ਬੱਚਾ ਲਾਲੂ ਹੋਊਗਾ, ਉਹ ਸਾਲਾ ਰੁਕੀ ਰੁਕੀ ਜਾਊਗਾ।
ਖਬਰੇ ਕਿੱਧਰ ਨੱਠ ਜਾਵੇ 45 ਸੁੱਟ ਕੇ।
ਬੱਚਾ
ਹੁਣ ਸਾਡੇ ਸਿਰ 'ਤੇ ਵਜਨ ਗੇਰਿਆ ਵਾ ਪਹਿਲਾਂ, ਹੁਣ ਆਪਾਂ ਚੱਲਦੇ ਆ ਲਿਮਟਾਂ।
ਵਜਨ ਚਾਹੀਦਾ ਥੋੜ੍ਹਾ ਜਿਹਾ।
ਚਾਹੀਦਾ।
ਬੰਦੇ ਨੂੰ ਟੈਨਸ਼ਨ, ਹੁਣ ਤੈਨੂੰ ਟੈਨਸ਼ਨ ਹੁੰਦੀ ਆ।
ਜਿਹੜਾ
ਵਜਨ ਇੰਨਾ ਕੁ ਹੋਵੇ ਵੀ ਬੰਦਾ ਚੱਲੀ ਜਾਵੇ।
ਜ਼ਿਆਦਾ ਵੀ ਫੇਰ ਮਾਰ।
ਜ਼ਿਆਦਾ ਵੀ ਹੋ ਗਿਆ ਫਿਰ ਦੱਬੇ ਜਾਂਦਾ, ਫਿਰ ਤੁਰਦਾ ਵੀ ਨਹੀਂ ਘੋੜਾ।
ਪਰ ਲੋਨ ਹੋਣਾ ਚਾਹੀਦਾ ਬੰਦੇ ਨੂੰ, ਦੁਨੀਆਦਾਰੀ ਦੇ ਪਤਾ ਲੱਗਦਾ ਰਹਿੰਦਾ।
ਲੱਗਦਾ ਰਹਿੰਦਾ ਏ।
ਨਾਲੇ ਦੇਣੇ ਆ ਵੀ ਆਹ ਏਕਣਾ ਹੋਣਾ ਤਾਂ ਉੱਥੇ ਦੇ ਹੋਣੇ।
ਨਾਲੇ ਜਿਹੜੀ ਸਕੀਮ ਦਿੱਤੀ ਆ ਮੈਂ ਗਵਰਨਮੈਂਟ ਨੇ, ਠੀਕ ਆ, ਉਹਦਾ ਫਾਇਦਾ ਲਓ, ਪਰ ਲਓ ਐਨ ਸਹੀ। ਠੀਕ ਨਹੀਂ ਗੱਲ?
90,000 ਦਾ ਚ ਸੌਦਾ ਭਾਈ। ਦੱਸਦਾ ਤਾਂ ਮੈਂ 90,000 ਦਾ।
ਇਹਦਾ ਰੋਟਾਵੇਟਰ ਦਾ?
ਹਾਂ, 90,000 ਦਾ ਤਾਂ।
90,000 ਦਾ ਸੌਦਾ ਕਰਿਆ ਵਾ ਬਾਈ ਇਹਦਾ।
ਠੀਕ ਹੈ।
ਤੇ ਬਾਕੀ ਹੁਣ ਜੇ ਕਿਸੇ ਵੀਰ ਨੇ ਲੈਣਾ, ਕੱਲ ਤੁਹਾਨੂੰ ਦੱਸ ਦੇਣਾ ਸੀ।
ਕੱਲ ਤੁਹਾਨੂੰ ਦੱਸ
ਆਪਣੇ ਜਿਹੜੇ ਇੱਕ ਵਾਰ ਫੇਰ ਦੱਸ ਦੇ ਵੀ ਰਜਿੰਦਰ ਗੜੀਆਂ ਨੇ ਚਲਾਇਆ ਬਾਈ, 10 ਫੁੱਟਾ ਲਿਆਏ ਆ।
ਅਸੀਂ ਬਾਈ ਤਾਂ ਹੀ ਲਿਆ।
ਹਾਂ।
ਅਸੀਂ ਵੀ ਦੇਖਿਆ ਚੱਲਦਾ ਪਹਿਲਾਂ।
ਹਾਂ, ਅਸੀਂ ਅਸੀਂ ਕਿਹਾ ਵੀ ਭਾਈ ਅਸੀਂ ਹੁਣ ਗਾਹਾਂ ਆਪਣੇ ਜੇ ਬੰਦਿਆਂ ਨੇ ਲੈਣਾ ਏ, ਠੀਕ ਆ।
ਉਹ ਕਹਿੰਦੇ ਵੀ ਵਧੀਆ ਆਈਟਮ ਆ।
ਪਹਿਲਾਂ ਆਪਾਂ ਨੇ ਆਹ ਰੂਟਾਵੀਟਰ ਲਿਆ ਤਾਂ ਜਸਵੰਤ ਦੇ ਵੀ ਵਧੀਆ ਚੱਲਦੇ ਆ, ਆਪਾਂ ਐਵੇਂ ਕਹੀਏ ਕਿਸੇ ਦੇ ਨੂੰ ਮਾੜਾ। ਹੁਣ ਆਪਾਂ ਇਹ ਲਿਆਏ ਆ ਮੁੰਡਾ ਗਰੁੱਪ MG, ਠੀਕ ਆ।
ਮੁੰਡੇ ਗਰੁੱਪ।
ਤੇ ਸਾਊ ਆ ਮੁੰਡੇ ਉਹ।
ਬੰਦੇ ਬਹੁਤ ਵਧੀਆ ਮੁੰਡੇ ਗਰੁੱਪ ਵਾਲੇ।
ਉਹ ਇਹਨਾਂ ਦੇ ਰੋਟਾਵੇਟਰ।
ਉਹਨਾਂ ਦਾ ਕੰਮ ਬਾਈਆਂ ਦਾ ਬਹੁਤ ਆ, ਰੂਟਾਵੀਟਰਾਂ ਦਾ ਕੰਮ ਹੈ ਤੇ ਥ੍ਰੈਸ਼ਰਾਂ ਦਾ ਕੰਮ ਹੈ।
ਹਾਂ।
ਠੀਕ ਹੈ, 12 ਦਾ ਕੰਮ ਹੈ, ਜਿਹੜੀ ਆਪਣਾ ਕਰਬੈਨਾ ਏ।
ਅੱਛਾ।
ਸਟਾਹ ਵਾਕਰ ਬਣਾਉਂਦੇ ਆ।
ਠੀਕ ਹੈ।
ਕਟਰ ਬਣਾਉਂਦੇ ਆ ਮੱਕੀ ਵਾਲੀਆਂ ਮਸ਼ੀਨਾਂ ਦੇ।
ਠੀਕ ਹੈ।
ਸਾਰਾ ਕੰਮ ਆ ਉਹਨਾਂ ਦਾ ਉੱਥੇ। ਇਹਨੂੰ ਪੁੱਛ ਕਿੱਡੀ ਫੈਕਟਰੀ ਬਣਾਈ, ਬਹੁਤ ਤਕੜਾ ਪ੍ਰੋਸੈਸ।
ਕੰਬਾਈਨ ਦਾ ਕੰਮ ਜ਼ਿਆਦਾ।
ਅੱਛਾ।
ਕਰਬੈਨਾ ਦਾ ਕੰਮ ਬਹੁਤ ਆ।
ਠੀਕ ਹੈ ਯਾਰ।
12 ਦਾ ਥ੍ਰੈਸ਼ਰ ਵਾਲੀਆਂ ਦਾ ਜਿਹੜੀ।
ਉਹਨਾਂ ਨੂੰ ਵੀ ਕਹਿ ਦੇ ਦੁੱਲੇ ਨੂੰ ਬਣਾ ਦੇਵੇ ਹੁਣ। ਉਹ ਅੱਜ ਮੈਨੂੰ ਫੇਰ ਕਹਿੰਦਾ ਆਇਆ ਮੈਂ।
ਅੱਜ ਦੁੱਲੇ ਕੋਲ।
ਕਿਆ ਚੀਜ਼ ਹੈ?
ਕਹਿੰਦਾ ਹੁਣ ਮੈਂ ਕੱਲ ਵਾਹੁਣੇ ਵੀ ਆ ਖੇਤ ਕਹਿੰਦਾ।
ਫਾਲੇ?
ਹਾਂ।
ਤੇਰਾਂ ਦੇ ਖੜੇ ਆ, ਕਿਆ ਗੱਲ ਕਰਤੀ, ਕੱਲ ਨੂੰ ਛੱਡ ਜਾਂਦਾ। ਆਹ ਉਹਦੇ ਖੜੇ ਕਾ ਬਾਲਾ ਜਿਹੜੇ ਵਾਹੁਣੇ ਦਾ।
ਦੁੱਲੇ ਨੂੰ ਨਾ ਕਹੀਂ ਵੀ ਬਣਾ ਦੇ ਤੂੰ।
ਕਹਿ ਕੇ ਤਾਂ ਆਇਆ, ਅੰਕਲ ਨੂੰ ਪੁੱਛੇ, ਦਲਵੀਰ ਗਏ ਨਾ ਅੰਕਲ ਕੋਲ। ਅੰਕਲ ਕਹਿੰਦਾ ਬਸ, ਕਹਿੰਦਾ ਕੱਲ ਨੂੰ ਧਰ ਦੇਣੇ ਪਰ।
ਧਰ ਦੇਗਾ ਫਟਾਫਟ, ਰੰਗ ਕਰ ਦੇਗਾ ਸਾਰਾ ਸਮਾਨ। ਸੁਹਾਗਾ।
ਜੌਂਡੀਅਰ ਵਾਲਾ ਰੰਗ ਕਰਾਉਣਾ।
ਕਹਿੰਦਾ ਸੁਹਾਗੇ ਨੂੰ ਵੀ ਰੰਗ ਕਰਾ ਦਿਓ।
ਜੌਂਡੀਅਰ ਰੰਗ ਕਰਾਉਣਾ।
ਰੇਹੜੀ ਨੂੰ ਵੀ ਕਰਾ ਦਿਓ, ਉਹਨੂੰ ਮਰਜ਼ੀ ਜਿਹੜੀ ਟੁੱਚ ਲੱਗਣੇ ਲਵਾ ਦਿਓ।
ਜੌਂਡੀਅਰ ਵਾਲਾ ਰੰਗ ਕਰਾਉਣਾ ਹੈ।
ਸੀਜ਼ਨ ਆਫ ਹੋ ਗਿਆ ਹੁਣ ਤਾਂ, ਕਰ ਦੇਣਾ ਉਹਨਾਂ ਨੇ।
ਠੀਕ ਆ, ਹੁਣ ਯਾਰ, ਹੁਣ ਮੇਰੀ ਗੱਲ ਸੁਣ, ਥ੍ਰੈਸ਼ਰਾਂ ਦਾ ਕੰਮ ਬੰਦ ਹੋ ਲਿਆ। ਮਸ਼ੀਨਾਂ ਆਉਂਦੀ ਤੇ ਅੱਗੇ ਤੂੜੀ ਵਾਲੀ ਆ ਗਈ ਕੋਈ, ਕਦੇ ਦੂਈ ਆ ਗਈ। ਹੁਣ ਉਹ ਕੰਮ ਬੰਦ ਹੈ। ਹੁਣ ਐਸ ਜ਼ਮਾਨੇ ਧਰਨਾ ਉਹਨੇ ਇੱਕ ਫਾਲ ਤੇ ਤੋੜ ਤੇ ਉਹਨਾਂ ਨੇ।
ਹਾਂ, ਉਹ ਰੀਲ ਪਾਈ ਹੋਈ ਤੀ ਦੁੱਲੇ, ਨੌ ਨੌ ਤੋੜ ਤੇ 11 ਬਣਾਉਣੇ ਆ।
ਆਹੋ, ਹੁਣ 11 ਧਰਨੇ ਆਪਣੇ। ਸਮਾਨ ਲਿਆਂਦਾ ਵਾ, ਹੈ ਨਾ?
ਹਾਂ, ਸਮਾਨ ਸਾਰਾ ਰੱਖਿਆ ਵਾ ਕੱਟ ਕੇ ਸਾਰਾ ਕੁਝ।
ਬਸ ਠੀਕ ਹੈ।
ਮੈਂ ਜੜਨਾ ਹੀ ਆ।
ਜੇ ਉਹ ਰੰਗ ਕਰਾਉਣਾ, ਉਹ ਵੀ ਕਰ ਦਿੰਦੇ।
ਨਾ, ਉਹ ਨਹੀਂ।
ਅੱਛਾ।
ਤੂੰ ਇੰਨਾ ਟਾਈਮ ਕਿੱਥੇ ਨਾ ਉਹ
ਉਹ ਤਾਂ ਆਪਣੇ ਨੂੰ ਹੀ ਕਰ ਦੇਣਾ ਬਣਾਇਆ ਸਮਾਨ ਉਹਨੇ।
ਉਹ ਕਰਾ ਲਿਓ, ਉਹਨੂੰ ਕਹਿ ਦਿਓ ਜੇ
ਉਹਦਾ ਸੰਜੇ ਨੂੰ ਕਹਿ ਦੇ ਵੀ ਤੂੰ ਸਾਡਾ ਰੰਗ ਕਰ ਦੇ ਕਰ, ਉਹ ਨਹੀਂ ਆਉਂਦਾ ਹੈਗਾ। ਇਹਨਾਂ ਨੇ ਫਿਰ ਆਪਣੀ ਮਸ਼ੀਨ ਲਿਆਂਦੀ, ਜਿਹੜਾ ਆਪਣਾ ਸਮਾਨ ਬਣਾਊਗਾ ਉਹਦਾ ਤੋਰੀਏ।
ਸੰਜਾ ਬਸ ਮੈਂ ਆਪਣੇ ਵਾਸਤੇ ਕਹਿ ਤਾ।
ਬਹੁਤ ਸੋਹਣਾ ਕਰਨ ਲੱਗ ਗਿਆ ਦੁੱਲਾ। ਸਕੰਜਾ ਤਿਆਰ ਕਰਿਆ ਵਾ ਜਿਹੜਾ ਲਿਫਟ ਵਾਲਾ।
ਹਾਂ।
ਉਹ ਦੇਖੀ ਕਿਆ ਸੋਹਣਾ ਤਿਆਰ ਕਰਿਆ, ਆਪਣੇ ਨਾਲ ਦਾ ਹੀ ਰੰਗ ਕਰਿਆ ਇਹਦਾ। ਆਪਣੇ ਵਾਲੇ ਥੋੜਾ ਜਿਹਾ ਕਰੀਮ ਕਲਰ
ਸੇਮ ਕਾਪੀ ਉਹ ਆ।
ਹਾਂ, ਹਾਂ।
ਚਲੋ ਠੀਕ ਹੈ ਜੀ।
ਚਲੋ ਬਾਕੀ ਬਾਈ ਦੇਖਦੇ ਕੱਲ ਨੂੰ ਕਿਆ ਪ੍ਰੋਸੈਸ ਬਣਦਾ ਲੋਨ ਦਾ, ਨਾਲ ਦੀ ਨਾਲ ਕਾਰਵਾਈ ਪਾਈ ਜਾਣੀ ਆਪਾਂ ਨੇ।
ਲੋਨ ਦਾ ਦਿਖਾ ਲਓ।
ਲੋਨ ਤੇ ਪਹਿਲਾਂ ਰੋਟਾਵੇਟਰ
ਆਪਣਾ ਹੋ ਗਿਆ, ਉਹਦੇ ਬਾਅਦ ਆਪਾਂ ਨੇ ਲਿਆਉਣਾ ਬਸ।
ਨਾ, ਨਾ, ਠੀਕ ਹੈ।
ਪਹਿਲਾਂ ਹਲ ਨਾਲ ਬਾਹੂੰਗੇ, ਫਿਰ ਉਹਨੂੰ ਲੇਜ਼ਰ ਕਰਾਉਂਗੇ।
ਬਾਕੀ ਠੀਕ ਹੈ ਜੀ। ਜੁੜੇ ਰਹੋ ਐਦਾਂ ਹੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।
ਤੁਰ ਜਾ, ਤੁਰ ਜਾ, ਤੁਰ ਜਾ।
ਕਮੈਂਟ ਕੌਣ ਕਰੂ?
ਕਮੈਂਟ ਵੀ ਕਰਦੇ ਕਰਿਓ ਵਧੀਆ ਵਧੀਆ ਜੇ। ਹੌਸਲਾ ਵੱਧਦਾ ਦਲਵੀਰ 735 ਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।